ਕਿੱਥੋਂ ਲਿਆਇਆ ਕਾਂ ਨਿਕਲੀ ਉਧੜੀ ਕੰਜਰੀ।
ਸੁਖਪਾਲ, ਮਾੜਾ ਧਿਆਨ ਨਾਲ ਬੋਲ, ਇਹ ਮੇਰੇ ਘਰ ਵਾਲੀ ਆ ਹੁਣ।
ਨਾ ਉਦੋਂ ਕੀ ਕਹਿੰਦਾ ਹੁੰਦਾ ਸੀ, ਲਾਡੀ ਮੇਰਾ ਪੁੱਤ ਆ, ਇਹ ਮੇਰੀ ਨੂੰਹ। ਨਾ ਹੁਣ ਕਿੱਧਰ ਗਏ ਇਹ?
ਐ ਕੋਈ ਪੁੱਤ ਪੱਤ ਨਹੀਂ ਬਣਦੇ ਹੁੰਦੇ, ਖੂਨ ਦਾ ਰਿਸ਼ਤਾ ਹੀ ਖੂਨ ਦਾ ਹੁੰਦਾ।
ਹਾਂ, ਕੀ ਕਹਿਣਗੇ ਪਿੰਡ ਵਾਲੇ? ਹੈ ਖਾ ਕੇ ਉਹਨਾਂ ਦੇ ਟੁਕੜੇ ਤੇ ਅੱਜ ਤੂੰ ਆਹ ਕੁਛ ਕਰਤਾ।
ਤੇ ਮੈਂ ਮੈਂ ਤੁਹਾਡੇ ਤੁਹਾਡੇ ਪੱਲਿਓਂ ਖਾਧਾ ਹੈਗਾ, ਆਪਦੇ ਸੱਤ ਕਿੱਲਿਆਂ ਤੇ ਖਾਧੇ ਆ।
ਹਾਂ, ਹੋਰ ਸੱਤ ਕਿੱਲਿਆਂ ਤੇ ਤਾਂ ਉਦੋਂ ਮਰ ਜਾਣਾ, ਉਹਦੀ ਕਰਾ ਲਾਂਦਾ। ਮੇਰੀ ਗੱਲ ਸੁਣ ਲੈ, ਆ ਤੇਰੇ ਮਨ 'ਚ ਹੈ ਨਾ ਵੀ ਸੱਤ ਕਿੱਲੇ ਮੈਂ ਲੈ ਲੂੰ ਤੇ ਆਹ ਰਾਂਡ ਨੂੰ ਖਵਾ ਦੂੰ, ਇਹ ਤੂੰ ਕੱਢ ਦੇ ਮਨ 'ਚੋਂ, ਠੀਕ ਹੈ ਨਾ?
ਉਹ ਠੀਕ ਆ, ਜਾ ਵਗ ਜਾਓ। ਤੂੰ ਵੀ ਕੱਢ ਦੇ ਵੀ ਤੈਨੂੰ ਮਿਲ ਜਾਣਗੇ, ਤੂੰ ਵੀ ਕੱਢ ਦੇ ਉਹਦੇ ਦਿਮਾਗ 'ਚ ਮੈਂ ਤੈਨੂੰ ਦੱਸਾਂਗਾ।
ਹਾਂ, ਮੈਂ ਹੀ ਲੈ ਕੇ ਦਿਖਾਊਂ ਤੈਨੂੰ, ਤੂੰ ਦੇਖੀ ਜਾਈ।
ਕੋਈ ਗੱਲ ਨਹੀਂ, ਜਾ।
ਹਾਂ, ਮੈਂ ਤਾਂ ਕਹਿੰਦੀ ਆ ਤੂੰ ਮਰ ਜੇ, ਤੈਨੂੰ ਆਏ ਪਿੱਟਣਾ ਆਏ ਪਿੱਟਣਾ ਕਿੱਕਰ ਬੰਦਿਆ। ਮੈਂ ਤਾਂ ਕਹਿੰਦੀ ਆ ਹਾਏ ਹਾਏ, ਨੀ ਜਮੀ ਲੁੱਟੇ ਗਏ, ਨੀ ਜਮੀ ਪੱਟੇ ਗਏ, ਨੀ ਕਿੱਧਰ ਜਾਵਾਂਗੇ ਹੁਣ? ਉਹਦਾ ਬਾਈ ਜੇ ਬੇੜਾ, ਮੈਂ ਤਾਂ ਕਹਿੰਦੀ ਆ ਲੜ ਜੇ ਸੱਪ ਉਹਦੇ। ਉਹ ਕੰਜਰੀ ਲਿਆਂਦੀ ਆ ਜਿਹੜੀ ਨਿਕਲੀ ਉਧਰ ਹੀ, ਪਤਾ ਨਹੀਂ ਕਿੱਥੋਂ ਦੀ ਆਈ ਆ।
ਬਸ ਠੀਕ ਆ ਫਿਰ, ਤੇਰੇ ਚਾਚੇ ਦਾ ਵਸ ਗਿਆ, ਤੇਰੇ ਪੱਟੇਗਾ, ਮੈਂ ਨਹੀਂ ਰਹਿੰਦੀ ਫਿਰ ਹੁਣ ਇੱਥੇ।
ਵੇ ਉਹਨੂੰ ਮੋੜ ਲਾ, ਮੋੜ ਲਾ।
ਮੈਂ ਕਿੱਥੇ ਜਾਣਾ?
ਮੇਰੀ ਗੱਲ ਸੁਣ, ਤੈਨੂੰ ਬੰਦਿਆਂ ਨੂੰ ਕਹੀ ਜਾਂਦੇ ਵੀ ਕੋਈ ਨਹੀਂ।
ਹਾਂ ਮੇਰੇ ਮਾਰਦਾ।
ਵੇ ਇਹ ਮਾਰਦਾ। ਹਾਂ।
ਹਾਂ, ਉਹਨੂੰ ਨਾ ਕੁਛ ਕਹੀ, ਮੈਨੂੰ ਕੁੱਟ ਲੈ।
ਗੱਲ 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 ਤੇ ਠੂਠਾ ਚੱਕ ਲੈਨੇ।
ਹਾਂ,
ਮੈਂ ਜਾਨੀ ਆ ਜਾਨੀ ਆ, ਤੈਨੂੰ ਕਹੀ ਨਾ ਕੋਈ ਨਹੀਂ ਗੱਲ ਕਰ ਲੈਣ।
ਫਿਰ ਮੈਂ ਜਾਊਂਗੀ ਜਾਊਂਗੀ।
ਬੂਆ ਮਰ ਜਾ, ਆ ਕਿੱਕਰ ਸਿਆਂ ਨੇ ਕੀ ਲੋੜਾ ਮਾਰਿਆ? ਐਡੀ ਸੋਹਣੀ ਕੁੜੀ ਇਹ ਕਿੱਥੋਂ ਕੱਢ ਲਿਆ ਇਹਨਾਂ ਕੁੱਤਿਆਂ ਦਾ? ਲੋੜਾ ਹੀ ਆ ਗਿਆ ਇਹ ਤਾਂ। ਵੇਖ ਲਾ, ਪਰੌਂਠਿਆਂ ਦੀ ਤਾਂ ਛੱਡ ਗੱਲ, ਵੇਖਾ ਤਾਂ ਸਹੀ ਕਿਤੇ ਮਰ ਜਾਣਾ ਕੜਾਹੀ ਤਾਂ ਨਹੀਂ ਚੜਾਈ ਬੈਠਾ, ਮੈਨੂੰ ਨਾ ਸੱਦਾ ਦਿੱਤਾ ਹੋਵੇ। ਦੇਖ ਕੇ ਧਾਵਾਂ ਕੀ ਆ ਭਾਈ, ਚੋਰੀਆਂ ਚੋਰੀਆਂ ਬੁੱਕਲ ਚ ਲੱਡੂ ਭੰਨ ਲਿਆ ਹੋਵੇ। ਦੇਖ ਲਾ, ਭੋਰਾ ਗੱਲ ਨਹੀਂ ਕਰੀ ਮੇਰੇ ਕੋਲੇ।
ਜੀਤੋ, ਆ ਗਿਆ ਆਪਣਾ ਘਰ।
ਅੱਛਾ, ਆ ਵਾਲਾ
ਹਾਂ, ਇਹ ਘਰ ਆਪਣਾ। ਦੇਖ, ਰੰਗ ਭਾਗ ਲੱਗਿਆ ਘਰੇ, ਹਰ ਚੀਜ਼ ਖੜੀ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਸੀ, ਬਸ ਤੇਰੀ ਕਮੀ ਸੀ।
ਘਰ ਤਾਂ ਬਹੁਤ ਸੋਹਣਾ। ਕੋਈ ਨਹੀਂ ਜੀ, ਸਾਰੀਆਂ ਰਹਿੰਦੀਆਂ ਕਮੀਆਂ ਵੀ ਮੈਂ ਪੂਰੀਆਂ ਕਰ ਦੂੰਗੀ।
ਚੱਲ ਆ, ਪਹਿਲਾ ਪੈਰ ਅੰਦਰ ਤੂੰ ਰੱਖ।
ਮਰ ਜਾਣੇ ਨੇ ਸੱਚੀਓ ਵਿਆਹ ਕਰਾ ਲਿਆ।
ਲੋੜ ਨਹੀਂ ਮੈਨੂੰ।
ਮੈਂ ਤਾਂ ਆਖਿਆ ਕਿਤੇ ਉਹੀ ਲਈ ਫਿਰਦਾ ਆ ਕਿ ਆ ਗਿਆ ਕਿ ਤੇਰਾ ਘਰ। ਬੂਆ ਮਰ ਜਾਣਾ, ਕੋਈ ਬੰਦਾ ਨਾ ਕੋਈ ਬੁੜੀ, ਇਹ ਵਿਆਹ ਕਰਾ ਲਿਆ ਆ। ਮੈਨੂੰ ਲੱਗਦਾ ਸੁਖਪਾਲ ਕੌਰ ਨੂੰ ਵੀ ਪਤਾ ਨਹੀਂ। ਚੱਲ ਦੱਸਦੀ ਆ ਉਧਰ ਭਲਾ ਵੀ ਤੇਰੇ ਸ਼ਰੀਕ ਨੇ ਤਾਂ ਬਰਾਬਰ ਵੰਝ ਕੱਢਤਾ।
ਰਣਜੀਤ ਕੁਰੇ, ਤੈਨੂੰ ਪਤਾ ਹੈ ਪਾਣੀ ਮੈਂ ਆਪਣੇ ਤੋਂ ਵਾਰ ਕੇ ਇੱਥੇ ਕਿਉਂ ਪਾਇਆ? ਮੇਰੀ ਤਾਂ ਮਾਂ ਹੈ ਨਹੀਂ, ਜੇ ਹੁੰਦੀ ਤਾਂ ਉਹ ਇਹ ਸੀਨ ਕਰਦੀ, ਪਰ ਹੁਣ ਧਰਤੀ ਮਾਂ ਤੋਂ ਤਾਂ ਵੱਡਾ ਕੁਛ ਨਹੀਂ ਨਾ, ਇਸ ਕਰਕੇ ਧਰਤੀ ਮਾਂ ਨੂੰ ਪਾਣੀ ਪਿਆ। ਇੱਕ ਗੱਲ ਆਖਾਂ, ਮੈਨੂੰ ਜ਼ਿੰਦਗੀ 'ਚ ਸਾਰੀਆਂ ਉਮੀਦਾਂ ਖਤਮ ਹੋ ਗਈਆਂ, ਪਰ ਤੇਰੇ ਆਉਣ ਨਾਲ ਨਾ ਐਂ ਲੱਗਦਾ ਜਿਵੇਂ ਘਰ ਵਾਲੀ ਕਿੱਕਰ ਨੂੰ ਵੀ ਅੰਬ ਲੱਗ ਜਾਣਗੇ। ਸੱਚੀ ਇੱਕ ਗੱਲ ਹੋਰ ਕਹਿਣਾ, ਪਿੰਡ ਦੇ ਸੱਚੀ ਕਾਲਜੇ ਮੱਚ ਜਾਣਗੇ ਜਦੋਂ ਤੈਨੂੰ ਦੇਖਣਗੇ ਮੇਰੇ ਨਾਲ। ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੁੰਦੀ ਹੈ ਨਾ, ਮੈਨੂੰ ਨੇ ਧੜਕ ਹੋ ਕੇ ਦੱਸ ਦੇ, ਉਹੀ ਚੀਜ਼ ਲਿਆ ਕੇ ਦਊਂਗਾ।
ਦੇਖ ਲਾ, ਸੁੱਤੀ ਪਈ ਆ ਸੁਖਪਾਲ ਕੌਰ ਤਾਂ, ਜਿਵੇਂ ਕਰਜ਼ਾ ਲਾ ਕੇ ਸੁੱਤੀ ਹੁੰਦੀ ਆ। ਕੁੜੇ ਸੁਖਪਾਲ ਕੁਰੇ,
ਕੁੜੇ ਆ ਜਾ ਨੀ ਬੰਤੋ।
ਹਾਂ ਸੌਂ ਜਾ ਸੌਂ ਜਾ। ਸਤਿ ਸ੍ਰੀ ਅਕਾਲ। ਤੇਰੇ ਤਾਂ ਕਰਮ ਸੌਂ ਗਏ।
ਕੀ ਗੱਲ?
ਕੀ ਗੱਲ ਹੋਣੀ ਸੀ? ਨਾਲੇ ਭਾਈ ਵਧਾਈਆਂ ਤੈਨੂੰ, ਤੂੰ ਦਿਓਰ ਵਿਆਹ ਲਿਆ ਤੇ ਮੈਨੂੰ ਸੱਦਾ ਹੀ ਨਹੀਂ ਦਿੱਤਾ, ਬੁੱਕਲ ਚ ਗੁੜ ਭੰਨ ਲਿਆ।
ਦਿਓਰ ਵਿਆਹ ਲਿਆ?
ਹਾਂ।
ਨਾ ਤੈਨੂੰ ਕਿਹੜਾ ਭੈਣ ਦਾ ਖਸਮ ਕਹਿੰਦਾ ਵੀ ਮੈਂ ਦਿਓਰ ਵਿਆਹ ਲਿਆ?
ਲੈ ਵੇਖ ਲਾ, ਮੇਰੇ ਨਾਲ ਗੱਲ ਪੈ। ਮੈਂ ਤੈਨੂੰ ਦੱਸਾਂ, ਮੈਂ ਨਾ ਗੱਲ ਸੱਚੀ ਕਹਿਣੀ ਐ, ਝੂਠ ਨਹੀਂ ਬੋਲਦੀ। ਮੈਂ ਅੱਖੀਂ ਦੇਖ ਕੇ ਆਈ ਐ, ਬਲਾਈ ਸੋਹਣੀ ਦਰਾਣੀ ਐ ਤੇਰੀ।
ਨੀ ਕਿਹੜੀ ਦਰਾਣੀ ਕੰਜਰੀ? ਤੈਨੂੰ ਪਤਾ ਇੰਨੇ ਸਾਲ ਹੋ ਗਏ ਮੈਂ ਮੇਰੇ ਦਿਓਰ ਦਾ ਵਿਆਹ ਨਹੀਂ ਹੋਣ ਦਿੰਦਾ, ਹੁਣ ਕਿਸੇ ਦੀ ਹਿੰਮਤ ਹੈ ਕੋਈ ਵੜ ਜੂਗੀ ਆ ਕੇ?
ਮੇਰਾ ਮੰਮੀ ਭੁਲੇਖਾ ਲੱਗ ਗਿਆ ਚਾਚੀ ਨੂੰ।
ਹੂੰ, ਮੈਨੂੰ ਭੁਲੇਖਾ ਲੱਗ ਗਿਆ। ਕਿਉਂ ਤੁਸੀਂ ਕਮਲ ਮਾਰਦੇ ਹੋ? ਜੇ ਸੋਨੂੰ ਨਹੀਂ ਸੱਦਿਆ ਤਾਂ ਭਾਈ ਉਹ ਵੱਖਰੀ ਗੱਲ ਐ, ਪਰ ਮੈਂ ਤਾਂ ਦੇਖ ਕੇ ਆਈ ਐ। ਦੇਖ ਲੈ, ਬਾਹਲੀ ਸੋਹਣੀ ਬਹੂ ਉੱਤੇ ਫੁਲਕਾਰੀ ਲੈਤੀ, ਤੁਰ ਤਿੱਕਰ ਛੱਡ ਕੇ ਆਈ ਐ ਬਾਹਰ ਤਿੱਕਰ ਮੈਂ।
ਨੀ ਕਿਹੜੀ ਲੰਡਰ ਬਹੂ ਦੀ ਗੱਲ ਕਰੀ ਜਾਂਦੀ ਆ ਤੂੰ, ਬੇਵਾ ਦੀ?
ਲੈ ਮੈਨੂੰ ਕਾਹਤੋਂ ਬੁਰਾ ਭਲਾ ਕਹੀ ਜਾਨੀ ਐ? ਉਹਦੇ ਵੱਜ ਹਿੱਕ 'ਚ ਜਾ ਕੇ ਜਿਹੜੀ ਤੇਰੀ ਨਵੀਂ ਦਰਾਣੀ ਆਈ ਐ।
ਮੰਮੀ ਉਹੀ ਕੰਮ ਕਰਤਾ ਚਾਚੇ ਨੇ ਤਾਂ, ਜੇ ਤੋਂ ਡਰਦੇ ਸੀਗੇ। ਨਾਲੇ ਮੇਰੀ ਗੱਲ ਸੁਣ ਲੈ, ਚੌਦਾਂ ਕਿੱਲਿਆਂ ਤੇ ਸਾਕ ਹੋਇਆ, ਇੱਕ ਕਿੱਲਾ ਨਹੀਂ ਕੱਢਣ ਦਿੰਦੀ ਮੈਂ ਆਪਦਾ।
ਨੀ ਪੁੱਤ ਤੂੰ ਕਿਉਂ ਫਿਕਰ ਕਰਦੀ ਐ? ਤੇਰੇ ਤਾਂ ਚੌਦਾਂ ਦੇ ਚੌਦਾਂ ਕਿੱਲੇ ਹੀ ਰਹਿਣਗੇ। ਚਾਲੀ ਸਾਲ ਹੋ ਗਏ ਇਹਨੂੰ ਕੰਜਰ ਨੂੰ ਰੋਟੀਆਂ ਖਵਾਉਂਦੀ ਨੂੰ, ਮੈਂ ਸਾਰੇ ਜੱਗ ਦੀ ਬਦਨਾਮੀ ਲਈ ਬੈਠੀ ਆ ਇਹਦੇ ਪਿੱਛੇ।
ਨਾਲੇ ਘਾਟ ਕਿਹੜੀ ਗੱਲ ਸੀ, ਕੀ ਲੋੜ ਸੀਗੀ ਵਿਆਹ ਕਰਾਉਣ ਦੀ?
ਬਿੱਲਿਆ ਘਾਟ ਹੋਵੇ ਨਾ ਹੋਵੇ, ਅਗਲੇ ਨੇ ਤਾਂ ਕਰੇਵਾ ਭਰਾ ਲਿਆ।
ਨਾ ਐ ਕਿਵੇਂ ਉਹਨੇ ਕਰੇਵਾ ਭਰਾ ਲਿਆ? ਮੇਰਾ ਨਾਂ ਵੀ ਸੁਖਪਾਲ ਕੌਰ ਆ, ਜੇ ਇੰਨੇ ਪੈਰੀ ਨਾ ਉਹਨੂੰ ਪਿੰਡ ਚੋਂ ਕੱਢੀ ਤੂੰ ਦੇਖੀ ਤਾਂ ਸਹੀ। ਨੀ ਬੰਤੋ ਦੇਖੀ ਜਾਈ, ਹੁਣ ਤੱਕ ਮੇਰੀ ਚੱਲੀ ਹੈ ਨਾ ਤੇ ਹੁਣ ਵੀ ਮੇਰੀ ਚੱਲੂ। ਕਿੱਕਰ ਦੀ ਕੀ ਹਿੰਮਤ ਹੈ ਵੀ ਮੇਰੇ ਤੋਂ ਇੰਚ ਬਾਹਰ ਹੋ ਜੇ?
ਨਹੀਂ ਉਹ ਤਾਂ ਮੈਨੂੰ ਵੀ ਪਤਾ, ਕਿੱਕਰ ਸਿਉਂਤਾ ਤਾਂ ਇੱਥੋਂ ਪੁੱਛੇ ਬਿਨਾ ਪਾਣੀ ਦਾ ਗਲਾਸ ਨਹੀਂ ਪੀਂਦਾ। ਇਸੇ ਗੱਲ ਦਾ ਤਾਂ ਮੈਨੂੰ ਚਰਜ ਲੱਗਿਆ ਵੀ ਆਹ ਤਾਂ ਲੋੜਾ ਫਟ ਗਿਆ।
ਮੰਮੀ ਹੁਣ ਕੀ ਕਰਾਂਗੇ?
ਪੁੱਤ ਤੂੰ ਕਿਉਂ ਘਬਰਾਉਣੀ ਆ? ਮੈਂ ਹੈਗੀ ਆ ਨਾ ਤੇਰੇ ਨਾਲ। ਚੱਲ ਆਪਾਂ ਚੱਲਦੇ ਆ, ਦੇਖਦੇ ਆ ਕਿਹੜੀ ਕੰਜਰੀ ਲਿਆਇਆ ਉਹ।
ਮੈਂ ਤਾਂ ਐਂ ਕਹਿੰਦੀ ਸੀ ਲਾਡੀ ਨੂੰ ਆ ਜਾਂਦੇ ਇੱਕ ਵਾਰੀ, ਆਪਾਂ ਉਹਨੂੰ ਨਾਲ ਲੈ ਕੇ ਚੱਲਾਂਗੇ।
ਨੀ ਕਮਲੀਏ, ਲਾਡੀ ਕਦੋਂ ਆਪਣੀ ਗੱਲ ਮੰਨਦਾ? ਨਾਲੇ ਆਪਾਂ ਨਾ ਇੰਨਾ ਟਾਈਮ ਲਾਡੀ ਨੂੰ ਉਡੀਕਣ ਦਾ, ਤੂੰ ਹੁਣੇ ਚੱਲ।
ਨਹੀਂ ਆ ਜਾ, ਤੱਤੇ ਘਰ ਦੀ ਗੱਲ ਹੋਰ ਮੁੜ ਕੇ ਗੱਲ ਠੰਡੀ ਪਈ ਜੂਗੀ।
ਆ ਜਾ ਆ ਜਾ ਆ ਜਾ
ਦੇਖ ਲਾ ਮੈਂ ਉਹ ਬਿਠਾਈ ਬੈਠਾ, ਦੇਖ ਲੈ ਸੱਚੀ ਕਹਿੰਦੀ ਸੀ ਕਿ ਚਾਚੀ ਸੱਚੀ ਕਹਿੰਦੀ ਸੀ।
ਆ ਜਾ ਆ ਜਾ ਆ ਜਾ। ਦੇਖ ਕੰਜਰੀ ਨੂੰ ਕਿਵੇਂ ਨਾਲ ਗੋਡੇ ਦੇ ਬਿਠਾਈ ਬੈਠਾ, ਸ਼ਰਮ ਨਹੀਂ ਆਉਂਦੀ ਤੈਨੂੰ ਇਹਨੂੰ।
ਹਾਂ
ਲੈ ਵੇਖ ਲਾ, ਹੁਣ ਆਊਗਾ ਨਜ਼ਾਰਾ। ਨਾ ਉਹਨੂੰ ਕਹਿੰਦੀ ਆ ਕਿ ਸ਼ਰਮ ਮੰਨ, ਨਾ ਸ਼ਰਮ ਤਾਂ ਸੁਖਪਾਲ ਕੁਰੇ ਤੈਨੂੰ ਚਾਹੀਦੀ ਐ। ਚਾਲੀ ਸਾਲ ਤਾਂ ਤੂੰ ਉਹਦੀ ਕਮਾਈ ਖਾ ਲਈ, ਲਾਲਚ ਦੇ ਕੇ ਕਿ ਹਾਂ ਤੈਨੂੰ ਭੈਣ ਦਾ ਰਿਸ਼ਤਾ ਕਰਾਊਂ। ਹੁਣ ਮਰਦੇ ਨੇ ਤਾਂ ਅੱਕ ਚੱਬਣਾ ਹੀ ਐ। ਜਦੋਂ ਭਾਈ ਤੇਰੀ ਨੂੰਹ ਨੱਕ ਬੁੱਲ ਕੱਢਦੀ ਐ, ਫਿਰ ਆਪਦਾ ਤਾਂ ਵਸਾਉਣਾ ਹੀ ਆ ਉਹਨੇ। ਆਹ ਦਲਤਾ ਹਿੱਕ ਤੇ ਮੂੰਗ, ਹੁਣ ਜੋ ਮਰਜ਼ੀ ਕਰ, ਆਹ ਤਾਂ ਮੇਰਾ ਤਾਂ ਸੀਨਾ ਠਰ ਗਿਆ।
ਵਾਹ ਵਾਹ, ਸ਼ਾਬਾਸ਼ ਏ ਤੇਰੇ, ਸ਼ਰਮ ਮੰਨ ਕੰਜਰਾ, ਮਰ ਜਾ ਚੱਪਣ ਤੇ ਨੱਕ ਡਬੋ ਕੇ। ਆ ਕਿੱਥੋਂ ਲਿਆਇਆ ਕਾਂ ਨਿਕਲੀ ਉਧੜੀ ਕੰਜਰੀ।
ਸੁਖਪਾਲ, ਮਾੜਾ ਧਿਆਨ ਨਾਲ ਬੋਲ, ਇਹ ਮੇਰੇ ਘਰ ਵਾਲੀ ਆ ਹੁਣ।
ਅੱਛਾ, ਨਾ ਚਾਲੀ ਸਾਲ ਮੇਥੋਂ ਰੋਟੀਆਂ ਖਾ ਕੇ ਅੱਜ ਇਹ ਤੇਰੇ ਘਰ ਵਾਲੀ ਬਣ ਗਈ, ਪਤਾ ਨਹੀਂ ਕਿੱਥੋਂ ਆਈ ਐ। ਨਾ ਬੋਲ ਕਮਜਾਤੇ
ਮੂੰਹ ਸੰਭਾਲ ਕੇ ਗੱਲ ਕਰ ਸੁਖਪਾਲ, ਨੂੰਹ ਕੋਲ ਖੜੀ ਆ, ਕੀ ਭੌਂਕੀ ਜਾਂਦੀ ਆ ਤੂੰ?
ਨਹੀਂ ਚਾਚਾ ਤੂੰ ਕਿੰਨਾ ਕੁ ਨੂੰਹ ਦਾ ਸੋਚ ਲਿਆ, ਤੈਨੂੰ ਸ਼ਰਮ ਆਈ ਮਾੜੀ ਮੋਟੀ?
ਨਾ ਉਦੋਂ ਕੀ ਕਹਿੰਦਾ ਹੁੰਦਾ ਸੀ, ਲਾਡੀ ਮੇਰਾ ਪੁੱਤ, ਇਹ ਮੇਰੀ ਨੂੰਹ। ਨਾ ਹੁਣ ਕਿੱਧਰ ਗਏ ਇਹ?
ਐ ਕੋਈ ਪੁੱਤ ਪੱਤ ਨਹੀਂ ਬਣਦੇ ਹੁੰਦੇ, ਖੂਨ ਦਾ ਰਿਸ਼ਤਾ ਹੀ ਖੂਨ ਦਾ ਹੁੰਦਾ।
ਹਾਂ,
ਕੋਈ ਨੀ, ਤੂੰ ਚੱਲ ਉਧਰ ਚੱਲੋ।
ਆ ਕਮਜਾਤ ਨੂੰ ਲਿਆਇਆ ਕਿੱਥੋਂ ਐ?
ਹਾਂ ਅਸੀਂ ਕਿਉਂ ਚੱਲਦੇ ਚਾਚਾ?
ਆਈ ਤਾਂ ਦੱਸ ਦੇ
ਹੈਂ
ਉਹ ਮੈਂ ਜਿੱਥੋਂ ਮਰਜ਼ੀ ਲੈ ਕੇ ਆਵਾਂ ਭਾਈ ਤੂੰ।
ਕਿੱਥੋਂ ਲਿਆਇਆ ਕਮਜਾਤ ਨੂੰ?
ਦੱਸਿਆ ਕਿਸੇ ਨੂੰ, ਪੁੱਛਿਆ ਕਿਸੇ ਨੂੰ ਚਾਚਾ ਤੂੰ?
ਹਾਂ
ਉਹ ਕੋਈ ਨਹੀਂ ਭਾਈ, ਤੁਸੀਂ ਮੈਂ ਘਰੇ ਆਉਣਾ, ਘਰੇ ਆ ਕੇ ਗੱਲ ਕਰ ਲੈਣਾ ਤੁਸੀਂ।
ਪਿੰਡ ਵਾਲੇ ਕੀ ਕਹਿਣਗੇ ਸਾਨੂੰ? ਨਾ ਲੋੜ ਨਹੀਂ ਸਾਨੂੰ ਤਾਂ ਘਰੇ ਆਉਣ ਦੀ, ਬਸ ਜਿਹੜਾ ਕੁਛ ਕਰਨਾ ਸੀ ਤੂੰ ਕਰਤਾ, ਬਹੁਤ ਵਧੀਆ ਕਰਤਾ ਚਾਚਾ ਤੂੰ।
ਹਾਂ,
ਕੰਜਰ ਜੇ, ਦੇਖ ਲੈ ਗੱਲ ਸੁਣ ਲੈ ਕੰਨ ਖੋਲ ਕੇ, ਇੱਥੇ ਤੈਨੂੰ ਰਹਿਣ ਨਹੀਂ ਦਿੰਦੀ, ਕੁਛ ਮਰਜ਼ੀ ਹੋ ਜੇ। ਹਾਂ,
ਉਹਨੂੰ ਕਾਹਤੋਂ ਬੋਲੀ ਜਾਂਦੀ? ਉਹਨੇ ਤੇ ਤੈਨੂੰ ਕੁਛ ਆਖਿਆਗਾ?
ਕਹੇਗੀ ਕਿਵੇਂ ਇਹ ਮੈਨੂੰ, ਨਾਲੇ ਤੂੰ ਕਹਿ।
ਹੁਣ ਨਹੀਂ ਆ ਹਜੇ, ਹਜੇ ਨਹੀਂ ਕਹਿੰਦੀ, ਆ ਚਾਰ ਦਿਨਾਂ ਨੂੰ ਕਹਿਣ ਲੱਗ ਜੂ ਅਗਲੀ ਫਿਰ।
ਕੋਈ ਗੱਲ ਨੀ, ਤੂੰ ਬੈਠ, ਕੁਛ ਨਹੀਂ ਹੁੰਦਾ।
ਹਾਂ ਇਹਨੂੰ ਬਿਠਾ ਲੈ ਚਾਚਾ, ਇਹਨੂੰ ਬਿਠਾ ਲੈ, ਸ਼ਰਮ ਕਰ ਲੈ ਮਾੜੀ ਮੋਟੀ
ਹਾਂ ਤੂੰ ਬੈਠ ਦੇਖ। ਹਾਂ
ਉਹ ਭਾਈ ਤੂੰ, ਤੈਨੂੰ ਤਾਂ ਮੈਂ ਕੁਛ ਆਖਿਆ ਨਹੀਂ, ਤੂੰ ਕਾਸ ਤੋਂ ਬੋਲੀ ਜਾਂਦੀ ਐ?
ਚਾਚਾ।
ਬੇ ਮਾੜੀ ਮੋਟੀ ਤਾਂ ਸ਼ਰਮ ਮੰਨਦਾ, ਕੀ ਕਹਿਣਗੇ ਪਿੰਡ ਵਾਲੇ? ਹੈ ਖਾ ਕੇ ਉਹਨਾਂ ਦੇ ਟੁਕੜੇ ਤੇ ਅੱਜ ਤੂੰ ਆਹ ਕੁਛ ਕਰਤਾ।
ਤੇ ਮੈਂ ਮੈਂ ਤੁਹਾਡੇ ਤੁਹਾਡੇ ਪੱਲਿਓਂ ਖਾਧਾ ਹੈਗਾ?
ਹਾਂ, ਹੋਰ ਸੱਤ ਕਿੱਲਿਆਂ ਤੇ ਤਾਂ ਉਦੋਂ ਮਰ ਜਾਂਦਾ, ਉਹਦੀ ਕਰਾ ਲਾਂਦਾ, ਉਦੋਂ ਕਿਉਂ ਨਾ ਕਰਾਇਆ?
ਆਪਦੇ ਸੱਤ ਕਿੱਲਿਆਂ ਤੇ ਖਾਧੇ ਆ। ਉਹਦੀ ਕਰਾ ਲੈ, ਉਹ ਤਾਂ ਤੂੰ ਨਹੀਂ ਹੋਣ ਦਿੱਤਾ, ਹੋਣ ਦਿੱਤਾ ਸੀ ਮੇਰਾ ਰਿਸ਼ਤਾ।
ਹਾਂ, ਹੋਰ ਮੈਂ ਨਹੀਂ ਹੋਣ ਦਿੱਤਾ।
ਹਾਂ,
ਹਾਂ
ਚੱਲ ਜੇ ਨਹੀਂ ਹੋਣ ਦਿੱਤੇ
ਮੈਂ ਕਹਿੰਦਾ ਵੀ ਨੂੰਹ ਸਾਹਮਣੇ ਖੜੀ ਹੈ, ਨਾ ਬੋਲਾ ਨਾ ਬੋਲਾ, ਤੂੰ ਮੈਨੂੰ ਨਾ ਬੁਲਾ, ਮੈਂ ਤੈਨੂੰ ਦੱਸਾਂ ਗੱਲ।
ਨਾ ਚਾਚਾ, ਜੇ
ਬਹਿ ਜਾ ਤੂੰ ਟਿੱਕੇ, ਦਾੜੀ ਪੱਟ ਦੂੰ ਜੇ ਵੱਧ ਘੱਟ ਮੇਰੀ ਨੂੰਹ ਦੇ ਸਾਹਮਣੇ ਬੋਲਿਆ ਮੈਨੂੰ।
ਪੱਟ ਦੇਂਗੀ ਦਾੜੀ ਨਾਲੇ ਹੋਰ। ਹਾਂ, ਬੋਲਦਾ ਜਿਆਦੇ ਨਾਲੇ।
ਜਿਆਦੇ ਬੋਲਦਾ, ਇਹਨੂੰ ਬੋਲ ਕੇ ਦਿਖਾਉਣਾ ਵੀ ਮੈਂ ਐਡੀ ਚੌਧਰ ਕਰਦਾ ਇਹਨਾਂ ਤੇ।
ਨਾ ਨਾ ਚਾਚਾ ਐਸ ਐਸ ਉਮਰੇ ਵਿਆਹ ਕਰਾਉਣ ਦੀ ਕੀ ਲੋੜ ਸੀ ਤੈਨੂੰ ਦੱਸ?
ਜਾ ਤੂੰ ਜਾ ਬਸ ਬਸ ਉਹਦੇ। ਉਹ ਭਾਈ ਕੋਈ ਨਹੀਂ, ਤੂੰ ਜਾ ਬਸ,
ਹਾਂ
ਹਾਂ ਕੋਈ ਨਾ,
ਮੈਂ ਮਰਜ਼ੀ ਕਰਾ ਲੈ ਕਰਾ ਲੈ।
ਜਾ ਹੁਣ ਅਸੀਂ ਜਾਗੇ ਨਾ, ਜਦੋਂ ਅਸੀਂ ਰੋਟੀਆਂ ਦਿੰਦੀਆਂ ਸੀ ਉਦੋਂ ਅਸੀਂ ਚੰਗੀਆਂ ਲੱਗਦੀਆਂ ਸੀ, ਹੁਣ ਅਸੀਂ ਜਾਗੇ।
ਪਤਾ ਨੀ ਕਿਹਦਾ ਬੇੜਾ ਬਹਿ ਗਿਆ, ਕਿੱਥੋਂ ਲਿਆਇਆ ਇਹ। ਹਾਂ
ਜੇ ਮੇਰੇ ਨੂੰ ਰੋਟੀਆਂ ਖਵਾਂਗਾ ਨਾ ਭਾਈ, ਤਾਂ ਚਾਲੀ ਸਾਲ ਇਹਨੇ ਕਮਾਈ ਵੀ ਖਾਧੀ ਆ ਉਹ ਸੱਤ ਕਿੱਲਿਆਂ ਦੀ।
ਹਾਂ
ਇਹਨੇ ਖਾਧੀ ਹੋਊ ਪਰ ਮੈਂ ਨਹੀਂ ਖਾਧੀ।
ਫਿਰ ਇਹਨੂੰ ਕਹੇ, ਮੈਨੂੰ ਕੀ ਕਹਿੰਦੀ ਆ?
ਹਾਂ
ਹੋਰ ਇਹਨੂੰ ਕਹੇ, ਤੈਨੂੰ ਕਹੂਗੀ ਚੌਰਿਆ, ਤੈਨੂੰ ਕਹੂਗੀ। ਹਾਂ ਵੇ ਆ ਕੀ ਪਤਾ ਕਹਿ ਕੇ ਕਰ ਕਰ ਛੱਡ ਕੇ ਆਈ ਹੋਗੀ ਜਿਹੜੀ ਨੂੰ ਤੂੰ ਲਿਆਇਆ।
ਕਹੂਗੀ ਹੋਰ ਨਾਲੇ। ਉਹ ਚੱਲ ਕੋਈ ਗੱਲ ਨਹੀਂ, ਤੁਸੀਂ ਤੁਸੀਂ ਜਾਓ ਇੱਥੋਂ, ਮਰਜ਼ੀ
ਇਹ ਸਤੀ ਸਵਿਤਰੀ ਐ।
ਵੇਖ ਲੈ ਧੱਕੇ
ਜਾਓ
ਮਾਰਦੀ ਆ ਨਾਲੇ।
ਮਾਰਦਾ
ਨਾਲੇ ਹੋਰ
ਹਾਂ,
ਹਾਂ।
ਤੇ ਆ ਆ ਵੀ ਮੈਂ ਹੀ ਪਾ ਕੇ ਦਿੱਤਾ ਸੀ, ਆ ਵੀ ਮੈਂ ਹੀ ਪਾ ਕੇ ਦਿੱਤਾ ਸੀ, ਤੈਨੂੰ ਬਰਾਬਰ ਬਿਠਾਇਆ ਸੀ ਵੀ ਲੋਕ ਐ ਨਾ ਕਹਿਣ ਵੀ ਦਿਓਰ ਕੋਲੇ ਕੁਛ ਹੈ ਨਹੀਂ।
ਪਾ ਕੇ ਦਿੱਤਾ ਸੀਗਾ। ਤੈਨੂੰ ਕੁਛ ਨਹੀਂ ਦਿੱਤਾ, ਤੈਨੂੰ ਕੁਛ ਨਹੀਂ ਦਿੱਤਾ।
ਹਾਂ ਕੁਛ ਨਹੀਂ ਦਿੱਤਾ। ਹਾਂ ਟੁਕੜਾ ਨਹੀਂ ਸੀ ਖਾਂਦਾ ਤੇ ਫੇਰ ਲੋੜਾ ਆ ਕੇ ਜੇ ਲਾਇਆ ਨਹੀਂ, ਪਿਓ ਬਣ ਕੇ ਵੀ ਤੂੰ ਹੀ ਰਹਿੰਦਾ ਸੀ।
ਦੱਸ, ਆ ਕੁੜੀ ਦੇ ਵਿਆਹ ਤੇ ਮੈਂ ਨਹੀਂ ਕੁੜੀ ਦੇ ਵਿਆਹ ਤੇ ਮੈਂ ਨਹੀਂ ਲਾਇਆ? ਲੋੜਾ ਆ ਗਿਆ, ਪਿਓ ਬਣ ਕੇ ਵੀ ਤੂੰ ਹੀ ਰਹਿੰਦਾ ਸੀ।
ਹਾਂ ਸ਼ਰਮ ਨਹੀਂ ਆਉਂਦੀ।
ਤੂੰ ਵਗ ਜਾ, ਵਗ ਜਾ, ਤੂੰ ਵਗ ਜਾ ਇੱਥੋਂ। ਮੈਂ ਤੈਨੂੰ ਕਹਿ ਤਾ ਜਦੋਂ ਵਗ ਜਾ, ਭੌਂਕੀ ਜਾਂਦੀ ਹੈ।
ਹਾਂ ਵਗ ਜਾ। ਹੋਰ ਕੀ ਕਰ ਲਿਆ ਜਾ ਕੇ?
ਨੀ ਮਾਂ, ਇਹਨੂੰ ਕਹਿ ਜਿਹੜੀ ਬੋਲਦੀ ਨਹੀਂ ਹੁੰਦੀ ਕਿ ਜਿਵੇਂ ਚੁੱਪ ਕੀਤੀ
ਹਾਂ ਹਾਂ
ਉਹ ਭਾਈ ਤੈਨੂੰ ਕੀ
ਆਉਂਦੀ ਆ।
ਬੋਲ ਆ ਤਾਂ ਗਈ ਪਤੰਦਰ ਦੇ ਨਾਲ।
ਲੋੜ ਆ ਗਿਆ ਉਹਨੂੰ ਬੋਲਣ?
ਨਹੀਂ ਪਹਿਲਾਂ ਪੁੱਛਦਾ ਤਾਂ ਕਰਦੀ ਕਿਸੇ ਨੂੰ ਵੀ ਕਿਵੇਂ ਕੁਛ ਹੈ ਇਹ।
ਹੂੰ। ਇਹਨੂੰ ਕੀ ਲੋੜ ਸੀ ਸਿਰ ਚ ਘੋਲ ਕੇ ਤਾਂ ਨਹੀਂ ਪਾਇਆ ਚਾਚੇ ਦੇ ਕੋਲ ਸੱਤ ਕਿੱਲੇ ਮਾਰੀ ਆਈ ਆ।
ਹਾਂ ਹਾਂ ਹਾਂ
ਉਹ ਕੋਈ ਨਹੀਂ ਆਈ, ਸੱਤ ਕਿੱਲੇ ਮਾਰੀ ਜਾ, ਵਗ ਜਾਓ ਭਾਈ।
ਹਾਂ ਸਾਰੀ ਪਤਾ
ਕੀ ਪਤਾ ਕਿੰਨੇ ਕੁ ਨਾਲ ਠੱਗੀਆਂ ਮਾਰ ਕੇ ਆਈ ਐ ਤੇ ਕੀ ਪਤਾ ਕਿੰਨੇ ਕੁ ਨਾਲ ਠੱਗੀਆਂ ਮਾਰ ਕੇ ਤੇਰੇ
ਉਹ ਚੰਗ ਮਾ ਠੱਗੀਆਂ ਮਾਰ ਕੇ ਆਈ, ਠੱਗੀਆਂ ਵੱਜਦੀਆਂ
ਠੱਗੀ ਜੇ।
ਨਾਲ ਵੀ ਮਾਰੂਗੀ।
ਇਹ।
ਹੈਗੀ ਚੰਗੇ ਘਰ ਦੀ।
ਹਾਂ ਜੇ ਚਾਚਾ ਠੱਗੀ ਵੱਜੀ ਨਾ ਉਦੋਂ ਪਤਾ ਲੱਗੂ।
ਅੱਛਾ ਨਾ ਚੰਗੇ ਘਰ ਦੀ ਤਾਂ ਤੇਰੇ ਹੀ ਆਊਗੀ। ਗੱਲਾਂ ਵੇਖ ਕੀ ਕਰਦਾ।
ਅੱਛਾ, ਕਿਉਂ ਮੇਰੇ 'ਚ ਕਮੀ ਹੈ ਕੋਈ? ਸੱਤ ਕਿੱਲਿਆਂ ਦਾ
ਹਾਂ
ਹਾਂ ਕਮੀ ਐ ਹੋਰ ਹੈਗਾ ਸੱਤ ਕਿੱਲਿਆਂ
ਮਾਲਕ ਆ ਮੈਂ।
ਆ ਆਹੀ ਤਾਂ ਹੰਕਾਰ ਆ ਚਾਚਾ, ਇਹ ਟੁੱਟ ਜੂ ਇੱਕ ਦਿਨ ਤੇਰਾ ਸੱਤ ਕਿੱਲੇ ਦਾ ਹੰਕਾਰ ਵੀ।
ਦਾ। ਹੋਰ
ਉਹ ਭਾਈ ਤੁਸੀਂ ਜਾਓ, ਠੀਕ ਹੈ ਨਾ? ਜਾ ਵਗ ਜਾਓ।
ਮੇਰੀ ਗੱਲ ਸੁਣ ਲੈ, ਆ ਤੇਰੇ ਮਨ 'ਚ ਹੈ ਨਾ ਵੀ ਸੱਤ ਕਿੱਲੇ ਮੈਂ ਲੈ ਲੂੰ ਤੇ ਆ ਰਾਂਡ ਨੂੰ ਖਵਾ ਦੂੰ, ਇਹ ਤੂੰ ਕੱਢ ਦੇ ਮਨ 'ਚੋਂ, ਠੀਕ ਹੈ ਨਾ?
ਤੂੰ ਵੀ ਕੱਢ ਦੇ ਵੀ ਤੈਨੂੰ ਮਿਲ
ਹਾਂ
ਹਾਂ
ਜਾਣਗੇ, ਤੂੰ ਵੀ ਕੱਢ ਦੇ ਉਹਦੇ ਦਿਮਾਗ 'ਚ, ਮੈਂ ਤੈਨੂੰ ਦੱਸਾਂਗਾ।
ਮੈਂ ਹੀ ਲੈ ਕੇ ਦਿਖਾਉਂ ਤੈਨੂੰ, ਤੂੰ ਦੇਖੀ ਜਾਈ।
ਕੋਈ ਗੱਲ ਨਹੀਂ, ਜਾ ਵਗ ਜਾ, ਵਗ ਜਾ।
ਹਾਂ ਆ ਜਾ।
ਕਿਵੇਂ ਆ ਗਿਆ ਇੱਥੇ? ਇਹ ਮੇਰੀ ਭਰਜਾਈ ਹੈ, ਇਹਦਾ ਸ਼ੁਰੂ ਤੋਂ ਸੁਭਾਅ ਹੀ ਇਹੋ ਜਿਹਾ, ਇਹ ਤਾਂ ਹੀ ਬੋਲਦੀ ਹੈ। ਤੈਨੂੰ ਬੁਰਾ ਤਾਂ ਨਹੀਂ ਲੱਗਿਆ?
ਨਹੀਂ ਨਹੀਂ, ਮੈਨੂੰ ਕੋਈ ਬੁਰਾ ਨਹੀਂ। ਫਿਰ ਕੀ ਹੋ ਗਿਆ? ਮੈਨੂੰ ਉਹਨਾਂ ਦਾ ਕਾਹਦਾ ਬੁਰਾ? ਉਹ ਵੱਡੀਆਂ ਨੇ ਮੇਰੇ ਤੋਂ ਜੇ ਕੁਝ ਕਹਿ ਗਈਆਂ ਤਾਂ ਫਿਰ ਕੀ ਹੋ ਗਿਆ?
ਚੱਲ ਕੋਈ ਗੱਲ ਨੀ, ਉਹ ਤਾਂ ਜਵਾਬ ਦੀ ਸੀ, ਉਹਨੂੰ ਤਾਂ ਪਤਾ ਨਹੀਂ। ਤੇ ਇਹਨੂੰ ਇਹ ਤੈਨੂੰ ਪਤਾ ਪਹਿਲੇ ਦਿਨ ਤੋਂ ਹੀ ਐਂ ਬੋਲ।
ਚੱਲ ਕੋਈ ਨਹੀਂ।
ਚੱਲ ਐਂ ਕਰ, ਅਹ ਆ ਕੇ ਸ਼ੁਭ ਸ਼ੁਭ ਹੱਥਾਂ ਦੇ ਨਾਲ ਕੋਈ ਚੱਲ ਕੇ ਮਿੱਠੀਆਂ ਰੋਟੀਆਂ ਤਾਂ ਲੱਭ ਮੇਰੇ। ਚੱਲ ਆ ਮੈਂ ਤੈਨੂੰ ਦੱਸਦਾ, ਆਹ ਰਸੋਈ ਦੇ ਵਿੱਚ ਸਾਰਾ ਕੁਝ ਹੈ। ਆ ਗੰਢੇ ਪਏ ਆ, ਲਸਣ ਪਈ ਆ, ਆ ਬੈਗ ਦੇ ਵਿੱਚ ਅੰਦਰ ਸਾਰਾ ਸਮਾਨ ਜੋ ਵੀ ਲੂਣ ਮਿਰਚ ਹੈ, ਗੁੜ ਚਾਹ ਅੰਦਰ ਪਿਆ ਹੋਇਆ, ਭਾਂਡਾ ਟਿੰਡਾ ਸਾਰਾ ਕੁਝ ਹੁਣ ਤੇਰੇ ਹਵਾਲੇ ਹੈ।
ਅੱਛਾ, ਠੀਕ ਹੈ, ਠੀਕ। ਕੋਈ ਨਾ, ਤੁਸੀਂ ਬੈਠੋ ਉੱਥੇ, ਮੈਂ ਬਣਾ ਕੇ ਲਿਆਉਂਦੀ ਹਾਂ ਰੋਟੀ ਤੁਹਾਡੇ ਵਾਸਤੇ।
ਚੱਲ ਠੀਕ ਹੈ। ਜੋ ਕੁਛ ਵੀ ਹੋਇਆ ਉਹਨੂੰ ਛੱਡ ਕੇ ਬਸ ਹੁਣ ਮੇਰਾ ਘਰ ਵਸਾ।
ਤੇਰਾ ਬਹਿ ਜੇ ਬੇੜਾ, ਮੈਂ ਤਾਂ ਕਹਿਨੀ ਆ ਕਿੱਕਰ ਬੰਦਿਆ ਤੇਰਾ ਕੱਖ ਨਾ ਰਹੇ। ਮੈਂ ਤਾਂ ਕਹਿਨੀ ਆ ਤੂੰ ਮਰ ਜੇ, ਤੈਨੂੰ ਆਏ ਪਿੱਟਣਾ ਆਏ ਪਿੱਟਣਾ ਕਿੱਕਰ ਬੰਦਿਆ, ਮੈਂ ਤਾਂ ਕਹਿਨੀ ਆ। ਹਾਏ ਹਾਏ ਨੀ ਜਮੀ ਲੁੱਟੇ ਗਏ, ਨੀ ਜਮੀ ਪੱਟੇ ਗਏ, ਨੀ ਕਿੱਧਰ ਜਾਵਾਂਗੇ ਹੁਣ? ਉਹਦਾ ਬਹਿ ਜੇ ਬੇੜਾ, ਮੈਂ ਤਾਂ ਕਹਿੰਦੀ ਆ ਲੜ ਜੇ ਸੱਪ ਉਹਦੇ। ਉਹ ਕੰਜਰੀ ਲਿਆਂਦੀ ਆ ਜਿਹੜੀ ਨਿਕਲੀ ਉਧਰ ਹੀ, ਪਤਾ ਨੀ ਕਿੱਥੋਂ ਦੀ ਆਈ ਆ ਉਹ।
ਨਾ ਤੈਨੂੰ ਜਮੀ ਸੁਰਤ ਨਹੀਂ ਸੀਗੀ ਮਾਂ, ਤੈਨੂੰ ਪਤਾ ਹੀ ਨਹੀਂ ਲੱਗਿਆ ਵਿਆਹ ਕੁਛ ਹੋਈ ਜਾਂਦਾ।
ਹਾਂ ਨਹੀਂ ਮੈਨੂੰ ਕੀ ਪਤਾ, ਮੈਂ ਤਾਂ ਕੰਜਰੀ ਦਾ ਬੇੜਾ ਬਹਿ ਗਿਆ ਬੰਤੋ ਦਾ। ਨੀ ਕਿਉਂ ਦੱਸਿਆ ਉਹਨੇ ਆ ਕੇ ਮੈਨੂੰ ਇੱਥੇ?
ਨੀ ਮੈਂ ਮਰ ਕਿਉਂ ਨਾ ਜਾਵਾਂ ਇੰਨੀ ਗੱਲ ਸੁਣਦੀ। ਹਾਏ ਨੀ ਨੀ ਹੁਣ ਕਿੱਧਰ ਜਾਵਾਂ?
ਮੈਂ ਆਪਦੀ ਲੱਤ ਕਾਹਤੋਂ ਕੁੱਟੀ ਜਾਂਦੀ ਆ?
ਹਾਏ ਹਾਏ,
ਉਹਨੂੰ ਜਾ ਕੇ ਕਹਿ ਕੰਜਰ ਨੂੰ ਜਿਹੜਾ ਵਿਆਹ ਕੇ ਲਿਆਇਆ।
ਨੀ ਕੰਜਰ ਨੂੰ ਬਥੇਰੀਆਂ ਰੋਟੀਆਂ ਖਵਾਈਆਂ ਇੱਥੇ, ਨੀ ਬਰਾਬਰ ਘਰ ਬਣਾ ਕੇ ਦਿੱਤਾ ਵੀ ਲੋਕ ਆਏ ਨਾ ਕਹਿਣਾ ਭਰਜਾਈ ਨੇ ਜੋ ਚੁੱਲ੍ਹੇ ਤੇ ਰੱਖਿਆ ਸੀ ਉਹ ਫਿਰਦਾ ਲੋਕਾਂ ਦੇ ਹੱਥਾਂ ਕਨੀ ਝਾਕਦਾ। ਨੀ ਉਹਨੇ ਭੋਰਾ ਸ਼ਰਮ ਨਹੀਂ ਸੋਚੀ, ਨੀ ਨੀ ਭੋਰਾ ਸ਼ਰਮ ਨਹੀਂ ਸੋਚੀ। ਕੀ ਕਰਾਂ ਮੈਂ ਹੁਣ, ਕਿੱਧਰ ਜਾਵਾਂ ਮਨਿੰਦਰੇ? ਨੀ ਲਾਡੀ ਨੂੰ ਫੋਨ ਕਰ ਦੇ, ਰੋਲਾ ਉਹਨੂੰ ਕੰਜਰ ਨੂੰ। ਹੈ ਹਾਏ ਹਾਏ, ਨੀ ਕਿੱਕਰ ਨੂੰ ਕਿੱਕਰ ਨੂੰ ਰੋਲਾ ਪਾਲਾ ਸਿਆਪਾ ਉਹਦਾ।
ਨਾ ਉਹਨੂੰ ਕੀ ਰੌਲਾ, ਮੈਨੂੰ ਐਂ ਦੱਸ। ਹਾਂ, ਮੈਂ ਕਿਉਂ ਰੋਵਾਂ, ਮੈਂ ਕਿਉਂ ਰੋਵਾਂ, ਮੈਂ ਕਿਉਂ ਰੋਵਾਂ?
ਹਾਂ ਪਾਲਾ ਸਿਆਪਾ।
ਹਾਂ, ਰੋਣਾ ਤੂੰ ਨਾਲੇ।
ਹਾਏ ਹਾਏ ਹਾਏ, ਲਾਡੀ ਨੂੰ ਫੋਨ ਕਰ ਛੇਤੀ ਸੱਦ।
ਹਾਂ,
ਹੈ ਉਹਨੂੰ ਕਹਿੰਦੇ ਉਹਦੇ ਮਾਂ ਕੰਜਰ ਦੇ ਜਾ ਕੇ ਟੱਕਰ ਸਿਰ 'ਚ।
ਉਹ ਕੀ ਕਰ ਦੂਗਾ ਮੈਨੂੰ ਦੱਸ, ਉਹ ਕੀ ਕਰ ਦੂਗਾ? ਉਹਨੇ ਜਿਹੜਾ ਕੁਛ ਕਰਨਾ ਸੀ ਕਰ ਲਿਆਂਦਾ। ਅਗਲਾ ਮੋੜੂਗਾ ਕਿਵੇਂ ਬੋਲਦਾ ਸੀਗਾ ਹੈ ਉਹਦੇ ਪਿੱਛੇ ਲੱਗ ਲੱਗ ਕੇ।
ਨਹੀਂ ਬੋਲੀ ਜਾਵੇ, ਦੇਖਦਾ ਸੀ ਪੁੱਛਰ ਪੁੱਛਰ ਬੋਲਦਾ ਸੀ। ਨਹੀਂ ਜੇ ਅੱਗੇ ਮੈਂ ਕੋਈ ਗੱਲ ਕਹਿੰਦੀ ਨਾ ਉਹਦੀ ਆਖੇ ਲੱਗ ਜਾਂਦਾ, ਜਮੀ ਨਹੀਂ ਸੀ ਕਦੇ ਹਲ। ਨਹੀਂ ਅੱਜ ਉਹ ਦੇਖ ਲੈ ਕੰਜਰੀ ਚਾਗਲ ਪਤਾ ਨਹੀਂ ਕਿੱਥੋਂ ਲਿਆਂਦੀ ਐ।
ਮੈਂ ਤਾਂ ਸੜੀ ਹੋਈ ਕਿਵੇਂ ਤਿਆਰ ਹੋਈ ਬੈਠੀ ਸੀਗੀ, ਮੂੰਹ ਲਿਪਿਆ ਸੀ।
ਹਾਂ ਮੂੰਹ ਤਾਂ ਦੇਖ ਆਪ ਦੀ ਸਵਾਦ ਵਾਂਗੂ ਲਿਪ ਰੱਖਿਆ ਸੀ।
ਹਾਂ,
ਹਾਂ ਭੇਡੜੀ ਕਿੱਥੋਂ ਆਈ ਐ? ਨਹੀਂ ਨਿਕਲੀ ਉਧਲੀ ਉਹ ਹੁਣ ਕੀ ਪਤਾ ਕਹਿ ਕੇ ਛੱਡ ਕੇ ਆਈ ਹੋਣੀ ਪਿੱਛੇ। ਹਾਂ ਹਾਂ,
ਉਹੀ ਤਾਂ ਗੱਲ ਹੈ, ਮੈਨੂੰ ਤਾਂ ਇਹਨੇ ਸਾਰਾ ਕੁਝ ਹੀ ਲੈ ਜੂਗੀ।
ਨਹੀਂ ਬੇੜਾ ਬੈਠਿਆ ਹੈ ਵਿਚੋਲਾ ਕੌਣ ਆ? ਜੇ ਮੈਨੂੰ ਇੱਕ ਵਾਰ ਮਨਿੰਦਰ ਪਤਾ ਲੱਗ ਗਿਆ ਨਾ, ਨਹੀਂ ਮੈਂ ਉਹਦੀ ਦਾੜ੍ਹੀ ਪੱਟ ਦੂੰਗੀ ਕੰਜਰ ਦੀ, ਤੂੰ ਦੇਖੀ ਤਾਂ ਜਾਈ।
ਨਾ ਦਾੜੀ ਵਿਚੋਲੇ ਦੀ ਕਾਹਤੋਂ ਪੱਟਣੀ ਆ? ਉਹ ਚੌਰੇ ਦੀ ਪੱਟ ਜਿਹੜਾ ਵਿਆਹ ਕੇ ਲਈ, ਉਹ ਤਾਂ ਪੱਟੀ ਨਹੀਂ ਗਈ ਉੱਥੇ।
ਨਹੀਂ ਨਾ ਤਾਂ ਮੱਚਦੀ ਤੇ ਫੂਸ ਪਾ, ਕਿਉਂ ਮੈਨੂੰ ਅੱਗ ਲਾਉਣੀ ਐ? ਨਹੀਂ ਉਹ ਚੌਰੇ ਪਿੱਛੇ ਬਹੁਤ ਗੱਲਾਂ ਸੁਣੀਆਂ, ਸੁਣੀਆਂ ਕਿਹਦੇ ਪਿੱਛੇ? ਸੋਡੇ ਪਿੱਛੇ। ਹਾਂ
ਹਾਂ, ਸਾਡੇ ਵੀ ਸੁਣੀਆਂ ਤਾਂ ਸੰਭਾਲਿਆ ਵੀ ਨਹੀਂ ਗਿਆ ਨਾ, ਫਿਰ ਪਤਾ ਵੀ ਨਹੀਂ ਲੱਗਿਆ ਕਦੋਂ ਵਿਆਹ ਲਿਆ।
ਹਾਂ, ਨਹੀਂ ਮੈਨੂੰ ਕੀ ਪਤਾ ਸੀ ਕੰਜਰ ਆਏ ਕਰੂਗਾ ਤਾਂ ਬਾਈ ਬੇੜਾ ਉਹਦਾ।
ਉਹ ਹੋ ਗਿਆ ਬਰਾਬਰ ਦਾ ਸ਼ਰੀਕ ਤੇਰਾ, ਹੁਣ ਦੱਸ ਕਿੱਧਰ ਜਾਏਂਗੀ? ਮਾਂ ਮੇਰੀ ਗੱਲ ਸੁਣ ਲੈ, ਮੈਨੂੰ ਚੌਦਾਂ ਕਿੱਲੇ ਚਾਹੀਦੇ ਆ ਤੇ ਇੱਕ ਕਿੱਲਾ ਨਹੀਂ ਮੈਂ ਜਾਣ ਦਿੰਦੀ ਉਧਰ।
ਨਹੀਂ ਉਹਦੀ ਕੀ ਹਿੰਮਤ ਐ, ਉਹ ਕੰਜਰੀ ਨੂੰ ਤਾਂ ਵਸਾ ਲੂਗਾ। ਬਸ ਮੈਂ ਵੀ ਨਹੀਂ ਦਿੰਦੀ, ਕੁਝ ਮਰਜ਼ੀ ਹੋ ਜੇ। ਹਾਂ
ਹਾਂ, ਪਰ ਕੱਢੀ ਕਿਉਂ ਨਹੀਂ, ਕੱਢੀ ਕਿਉਂ ਨਹੀਂ ਗਈ ਨੇ?
ਕੋਈ ਨਾ ਕੱਢੂੰਗੀ।
ਉਹ ਕੀ ਹੋ ਗਿਆ? ਕਿਉਂ ਐਵੇਂ ਤੁਸੀਂ ਕਲੇਸ਼ ਪਾ
ਕੀ ਹੋਣਾ? ਉਹ ਕੰਜਰ ਨੇ ਦੇਖ ਲੈ ਨਵੇਂ ਬੀਜ ਬੀਜ ਤੇ, ਉਹ ਤੇਰੇ ਚਾਚੇ ਨੇ ਚੌਰੇ ਨੇ ਬੇ
ਕੀ ਕਰਤਾ
ਕਰੇਵਾ ਬਣਾ ਲਿਆ।
ਕਰੇਵਾ ਭਰਾ ਲਿਆ, ਤੀਵੀਂ ਲਿਆ।
ਹਾਂ,
ਉਹ ਬੇਬੇ ਫਿਰ ਕੀ ਹੋ ਗਿਆ? ਉਹਨੇ ਵੀ ਤਾਂ ਆਪਦਾ ਘਰ ਵਸਾਉਣਾ ਹੀ ਸੀਗਾ ਸਾਰਿਆਂ ਦੇ, ਜਦੋਂ ਘਰ ਵਸਦੇ ਉਹਦੇ ਨਾਲ ਦਿਆਂ ਦੇ।
ਬਸ ਬਸ ਰਹਿਣ ਦੇ, ਵਸਾਉਣਾ ਸੀਗਾ ਘਰ। ਮੈਨੂੰ ਇੱਕ ਗੱਲ ਦੱਸ ਦੇ, ਚੌਦਾਂ ਕਿੱਲੇ ਤੇ ਵਿਆਹ ਕਰਵਾਇਆ ਸੀ ਨਾ, ਇੱਕ ਕਿੱਲਾ ਨਹੀਂ ਜਾਂਦੀ, ਅਗਲੇ ਨੇ ਅੱਧ ਬਣਾਊਗਾ ਅਗਲਾ ਹੁਣ।
ਤੇਰੇ ਦਿਮਾਗ ਨੂੰ ਕੀ ਹੋਇਆ? ਜਿਹੜੀ ਚਾਚੇ ਦੀ ਜ਼ਮੀਨ ਆ ਉਹ ਤਾਂ ਚਾਚੇ ਕੋਲ ਹੀ ਜਾਣੀ ਸੀਗੀ। ਜੇ ਚਾਚਾ ਨਾ ਵਿਆਹ ਕਰਾਉਂਦਾ ਫਿਰ ਭਾਵੇਂ ਆਪਣੇ ਕੋਲੇ ਆ ਜਾਂਦੇ।
ਨਾ ਨਾ, ਚਾਚੇ ਕੋਲ ਕਿਵੇਂ ਜਾਣੀ ਸੀ? ਜੋ ਚਾਚੇ ਸਾਰਾ ਕੁਝ ਆਪਾਂ ਕਰਦੇ ਸੀ, ਕੱਪੜਾ ਵੀ ਆਪਾਂ ਧੋ ਕੇ ਦਿੰਦੇ ਸੀ, ਰੋਟੀ ਪਾਣੀ ਆਪਾਂ ਦਿੰਦੇ ਸੀ, ਤਾਂ ਚਾਚਾ ਕਿਵੇਂ ਹੋਰ ਪਾਸੇ ਵਗ ਜਾਂਦਾ?
ਉਹ ਤਾਂ ਉਹ ਤਾਂ ਜਵਾਕਾਂ ਦੇ ਫਰਜ਼ ਬਣਦੇ ਹੁੰਦੇ ਆ, ਕਮਾਲ ਕਰਦੀਆਂ ਕਿਹੋ ਜਿਹੀਆਂ ਗੱਲਾਂ।
ਬੇ ਕੰਜਰਾ, ਬੇ ਕੰਜਰਾ, ਤੈਨੂੰ ਪੁੱਛਿਆ ਤੇਰੇ ਚਾਚੇ ਨੇ ਇੱਕ ਵਾਰ ਵੀ ਵੀ ਮੈਂ ਵਿਆਹ ਕਰਾਉਣਾ ਕਰੇਵਾ ਲਿਆਉਣਾ? ਉਹ ਪਤਾ ਨਹੀਂ ਕਿਹਨੂੰ ਲਿਆ ਕੇ ਬਿਠਾ ਗਈ।
ਹਾਂ, ਨਾ ਗੱਲ ਕਿਉਂ ਨੀ ਕੀਤੀ ਘਰੇ?
ਹਾਂ
ਕੋਈ ਡਰ ਸੀਗਾ ਮਨ ਚ, ਲਾਲਚ ਸੀਗਾ, ਤਾਂ ਹੀ ਕਰਕੇ ਲਿਆਇਆ ਓਲੇ ਓਲੇ।
ਕੋਈ ਗੱਲ ਨਹੀਂ, ਫਿਰ ਕਰ ਲਾਂਗੇ ਗੱਲ ਚਾਚੇ ਨਾਲ ਬੈਠ ਕੇ ਗੱਲ ਹੋਊਗੀ।
ਕਦੋਂ ਕਰੇਗਾ ਗੱਲ, ਕਦੋਂ ਕਰੇਗਾ? ਤੂੰ ਤਾਂ ਮੈਨੂੰ ਮੈਨੂੰ ਕਰਨ ਲੱਗ।
ਤੂੰ ਹੁਣੇ ਜਾ ਕੇ ਉਹਦਾ ਟੱਕਰ ਮਾਰ ਸਿਰ ਚ ਕੰਜਰ ਦੇ, ਪੁੱਟ ਦੇ ਦਾੜ੍ਹੀ ਉਹਦੀ।
ਉਹ ਨਾ ਤੂੰ ਨਾ ਤੂੰ ਬਲੱਡ ਨਾ ਵਧਾ ਲਈ ਆਪਦਾ, ਮੇਰੀ ਗੱਲ
ਹਾਂ ਮੇਰਾ ਤਾਂ ਬਲੱਡ ਵੱਧ ਗਿਆ ਜਿਹੜਾ ਵਧਾਉਣਾ ਸੀ। ਹਾਂ ਮੇਰੇ ਤਾਂ ਅੱਗ ਲੱਗੀ ਪਈ ਆ ਹੁਣ।
ਉਹ ਤੂੰ ਤਾਂ ਸਗੋਂ ਦੀ ਖੁਸ਼ ਹੋਣੀ ਚਾਹੀਦੀ ਸੀਗੀ
ਹਾਂ
ਖੁਸ਼
ਹੈ।
ਮੈਂ ਕੁਛ ਮੈਂ ਕੁਛ ਸ਼ਰਮ ਨਹੀਂ ਆਉਂਦੀ ਤੈਨੂੰ?
ਹੋਰ ਖੁਸ਼ ਵਧੀਆ, ਉਹਦਾ ਘਰ ਬਸ ਗਿਆ।
ਹਾਂ ਹੋਰ
ਮੇਰੀ ਗੱਲ ਸੁਣ ਲੈ, ਤੂੰ ਖੁਸ਼ ਹੋਣਾ ਖੁਸ਼ ਹੋ ਜਾ, ਤੈਨੂੰ ਬਾਹਲਾ ਚਾਹਣਾ ਜਾ ਕੇ ਨੱਚਿਆ ਚਾਚੇ ਘਰੇ, ਪਰ ਮੈਂ ਜਾਣੀ ਸਮਾਨ ਪੈਕ ਕਰਕੇ, ਜਿੰਨਾ ਸਮਾਨ ਲਈ ਸਾਰਾ ਹੀ ਲੈ ਕੇ ਜਾਊ। ਮੇਰਾ ਚੌਦਾਂ ਕਿੱਲੇ ਤੇ ਹੋਇਆ ਸੀ, ਮੈਂ ਇੱਕ ਕਿੱਲਾ ਵੀ ਨਹੀਂ ਜਾਣ ਦਿੰਦੀ ਆਪਦਾ। ਮੈਂ ਜਾਣੀ, ਮੈਂ ਰਹਿੰਦੀ ਨਹੀਂ, ਮੈਂ ਆਪਦੀ ਮਾਂ ਨਾਲ ਗੱਲ ਕਰੂੰਗੀ।
ਓਏ ਹੋਇਆ ਕੀ ਆ ਤੁਹਾਨੂੰ ਯਾਰ?
ਬੇ ਮੋੜ ਲੈ ਇਹਨੂੰ, ਮੋੜ ਲੈ ਇਹਨੂੰ।
ਪਰ ਮੈਂ ਆਈ ਤੂੰ।
ਹਾਂ
ਮੇਰੀ ਗੱਲ ਇੱਕ ਮਿੰਟ ਖੜਤਾ ਜਾ, ਖੜਤਾ ਜਾ, ਕੋਈ ਗੱਲ ਨਹੀਂ, ਗੱਲ ਸੁਣ ਉਰੇ।
ਮੇਰੀ ਗੱਲ ਸੁਣ ਲੈ, ਚਾਚੇ ਨਾਲ ਗੱਲ ਕਰਨੀ ਪਊਗੀ।
ਵੀ ਚੁੱਪ ਕਰ ਜਾ, ਹੌਲੀ ਤਾਂ ਬੋਲ ਲੈ।
ਇਹ ਕਿੱਕਰ ਦੇ ਕਾਰਨਾਮੇ ਆ ਜਿਹੜਾ ਇਹਨੂੰ ਘਰੋਂ ਕੱਢਦਾ ਹੈ।
ਮੇਰੀ ਗੱਲ ਸੁਣ ਮਾਂ, ਮੇਰੀ ਗੱਲ ਸੁਣ ਲਾ। ਤੂੰ ਕਿਉਂ ਬੈਠ ਤੇ ਬਹਿ ਜਾ, ਗੱਲ ਸੁਣ ਲਾ। ਕਿਉਂ ਜਲੂਸ ਕੱਢਿਆ ਐਵੇਂ? ਚਾਰ ਘਰ ਸੁਣਦੇ ਆ, ਠੀਕ ਹੈ, ਕਹਿਣਗੇ ਵੀ ਇੱਕ ਸ਼ਰੀਕ ਸੌਖਾ ਹੋਇਆ ਤੇ ਦੇਖ ਲੈ ਦੂਜੇ ਕਿਵੇਂ ਮੱਚੀ ਜਾਂਦੇ ਆ।
ਹੁਣ ਤਾਂ ਚਾਰ ਘਰ ਹੀ ਸੁਣਦੇ ਆ, ਸਾਰੇ ਪਿੰਡ 'ਚ ਬੇਇੱਜ਼ਤੀ ਹੋਊਗੀ ਜੇ ਪਤਾ ਲੱਗਿਆ ਐਸੀ ਉਮਰ ਵਿਆਹ ਕੇ ਲਿਆਇਆ। ਕੀ ਕੀ ਤੇਰੀ ਇੱਜ਼ਤ ਰਹਿ ਜੂਗੀ?
ਉਹ ਫੇਰ ਉਹ
ਲੋਕ ਝੇਡਾਂ ਤੈਨੂੰ
ਬੇ ਆਏ ਨੀ ਕਹਿੰਦਾ ਵੀ ਮੇਰਾ ਨੱਕ ਬਣਾਤਾ ਮੇਰੇ ਚਾਚੇ ਨੇ, ਇਹ ਨਹੀਂ ਸੋਚਦਾ।
ਨਹੀਂ
ਉਹ ਚੱਲ
ਹਾਂ
ਸੋਚਦਾ ਇਹ।
ਚੱਲ ਕੋਈ ਨਹੀਂ, ਫਿਰ ਮੈਂ ਗੱਲ ਕਰ ਲੂੰਗਾ। ਹੁਣ ਕੀ ਕਰਾਂ ਫਿਰ, ਗੱਲ ਤਾਂ ਕਰਨੀ ਪਊ।
ਨਾ ਮੇਰੇ ਪੇਕੇ ਕੀ ਕਹਿਣਗੇ ਵੀ ਤੇ ਚਾਚੇ ਸਹੁਰੇ ਨੇ ਐਸ ਉਮਰੇ ਵਿਆਹ ਕਰਾਇਆ, ਕਿਉਂ ਥੂ ਥੂ ਕਰਾਉਣੇ ਹੋ ਮੇਰੀ? ਮੈਂ ਵੱਡੇ ਸਰਦਾਰਾਂ ਦੀ ਧੀ ਆ। ਹੈ ਕੀ ਮੂੰਹ ਲੈ ਕੇ ਜਾਏਂਗਾ ਤੂੰ ਉੱਥੇ?
ਉਹ ਕੋਈ ਨਾ, ਫਿਰ ਜਦੋਂ ਕਹੀ ਜਾਣਾ ਤੈਨੂੰ ਵੀ ਮੈਂ ਕਰ ਲੂੰਗਾ ਗੱਲ, ਟਿਕਤਾ ਜਾ ਕੇਰਾਂ ਤਾਂ ਚੁੱਪ ਕਰ ਜਾ।
ਕਿਹੜੇ ਟਾਈਮ ਕਰੇਗਾ? ਅਗਲੀ ਤਾਂ ਘਰੇ ਆ ਕੇ ਬਹਿ ਗਈ ਹੈ।
ਬੇ ਕਮਲਾ ਕੇ ਹੋਇਆ ਪਿਆ, ਬੇ ਅਕਲ ਨੂੰ ਹੱਥ ਮਾਰ ਲੈ, ਜਦੋਂ ਤੇਰਾ ਸ਼ਰੀਕ ਜੰਮ ਤਾਂ ਫੇਰ ਕਰੇਗਾ।
ਉਹ ਬੇਬੇ, ਇੱਕ ਦਿਨ ਚ ਕਿਹੜਾ ਸ਼ਰੀਕ ਜੰਮ ਦੂਗਾ?
ਹਾਂ
ਤੂੰ ਐਵੇਂ ਕੋਈ ਗੱਲ ਕਰੀ, ਕੋਈ ਨਹੀਂ ਜਾਣਾ ਹੁਣ ਮੈਂ ਕਰੇ ਆਉਣਾ ਗੱਲ।
ਕੋਈ ਨਾ ਫਿਰ, ਬਸ ਠੀਕ ਹੈ ਫਿਰ, ਤੇਰੇ ਚਾਚੇ ਦਾ ਵਸ ਗਿਆ, ਤੇਰਾ ਪੱਟੇਗਾ, ਮੈਂ ਨਹੀਂ ਰਹਿੰਦੀ ਫਿਰ ਹੁਣ ਇੱਥੇ।
ਬੇ ਉਹਨੂੰ ਮੋੜ ਲਾ, ਮੋੜ ਲਾ।
ਕੀ ਗੱਲ, ਤੈਨੂੰ ਬੰਦਿਆਂ ਨੂੰ ਕਹੀ ਜਾਂਦਾ ਵੀ ਕੋਈ ਨਹੀਂ,
ਹਾਂ ਮੇਰੇ ਹਾਂ ਉਹ ਨਾ ਕੁਛ ਕਹੀ, ਮੈਨੂੰ
ਬੇ ਇਹ ਕਾਹਤੋਂ ਮਾਰਦਾ ਹੈ? ਹਾਂ
ਗੱਲ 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 ਤੇ ਝੂਠਾ ਚੱਕ ਲੈਨੇ।
ਕੱਟ ਲੈ। ਹਾਂ
ਮੈਂ ਜਾਨੀ ਆ ਜਾਨੀ ਆ, ਤੈਨੂੰ ਕਹੀ ਨਾ ਕੋਈ ਨੀ ਗੱਲ ਕਰ ਲੈਣਾ,
ਫਿਰ ਮੈਂ ਜਾਊਂਗੀ ਜਾਊਂਗੀ ਬਈ। ਮੇਰੇ ਪੇਕੇ ਨੇ ਚੌਦਾਂ ਕਿੱਲਿਆਂ ਦੀ ਗੱਲ ਕੀਤੀ ਸੀ, ਹੁਣ ਇੱਕ ਕਿੱਲਾ ਕਿਉਂ ਜਾਣ ਦੇਵਾਂ? ਸੱਤ ਕਿੱਲੇ ਮੈਨੂੰ ਚਾਹੀਦੇ ਆ ਚਾਚੇ ਵਾਲੇ।
ਬੇ ਵਧੀਆ ਰਹੇਗਾ ਜੇ ਉਹਦੇ ਨਾਲ ਕੰਜਰ ਨਾਲ ਗੱਲ ਕਰ ਲੇਗਾ, ਨਹੀਂ ਇਹ ਵਗ ਜੂ ਪੇਕੇ, ਫਿਰਦਾ ਰਹੀ ਭੌਂਕਦਾ।
ਕੋਈ ਨਹੀਂ ਕਰ ਲੈਣਾ ਫਿਰ ਗੱਲ। ਤੁਹਾਨੂੰ ਕਹੀ ਹੈ ਨਾ, ਸਾਹ ਤਾਂ ਲੈ ਲੈਂਦਾ, ਕੋਈ ਚਾਹ ਨਹੀਂ ਕੋਈ ਪਾਣੀ ਨਹੀਂ, ਆ ਕੇ ਸਿੱਧਾ ਸਿੱਧਾ ਲੜਨ ਨੂੰ ਪੈ ਗਈਆਂ।
ਵੇਖ ਲੈ, ਸ਼ਰਮ ਵੇਖ ਲੈ।
ਬੇ ਆਹ ਸਾਹ ਲੈਣ ਦਾ ਟਾਈਮ ਹੈ, ਇਹ ਸਾਹ ਲੈਣ ਦਾ ਟਾਈਮ ਨਹੀਂ, ਉਹਦੇ ਨਾਲ ਦੋ ਹੱਥ ਕਰਨ ਦਾ ਟਾਈਮ ਹੈ। ਵਧੀਆ ਹੁਣੀ ਮੈਂ ਕਹਿੰਦੀ ਆ ਤੈਨੂੰ।
ਤੁਸੀਂ ਆ ਜਾਓ ਨਾਲ, ਨਾਲ ਹੀ ਚੱਲੋ, ਕੋਈ ਗੱਲ
ਹਾਂ ਚੱਲ ਚੱਲ ਚੱਲ, ਆ ਜਾ ਆ ਜਾ, ਉਹਦੀ ਦੋਹਰੀ ਪੱਟਦੀ ਸਮਾਰ ਕੇ ਕੰਜਰ ਦੀ।
ਗੱਲ ਕਰਨੀ ਪਊ ਹੁਣ ਉੱਥੇ ਜਾ ਕੇ ਬੋਲ ਪਈ ਹੋ ਤੇ ਮੇਰੇ ਮਨ ਕਰੀ ਜਾਵੇਂ ਚਾਚੇ ਮੂਹਰੇ ਜਾ ਕੇ।
ਆ ਜਾ, ਚੁੱਪ ਕਰੋ, ਰਣਜੀਤ ਸਿੰਘ ਆ ਗਿਆ।
ਕੋਈ ਗੱਲ ਨਹੀਂ, ਕਰ ਲੂੰਗਾ ਗੱਲ, ਤੈਨੂੰ ਕਹੇ ਤਾਂ ਬਾਈ ਕਿਧਰ
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਹੈ?
ਠੀਕ ਹੈ ਭਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂ
ਕਿੱਧਰ ਚੱਲ ਪਏ?
ਚਾਚੇ ਕੀ ਘਰੇ?
ਨਾ ਚਾਚੇ ਕੇ ਤਾਂ ਬਾਅਦ ਚ ਜਾਵਾਂਗੇ, ਪਹਿਲਾਂ ਮੇਰੀ ਗੱਲ ਸੁਣੋ, ਮੇਰੇ ਨਾਲ ਬਹਿ ਕੇ ਗੱਲ ਕਰੋ ਸਾਰੀ ਜਿਹੜੀ ਹੋਈ ਸੀ। ਆਜੋ ਫਿਰ ਮੈਂ ਨਾਲ ਚੱਲੂ ਚਾਚੇ ਕੇ ਤਾਂ।
ਚੱਲ
ਉਹ ਬਾਈ ਤੈਨੂੰ ਕਿਹਨੇ ਦੱਸਤਾ?
ਆ ਜਾ। ਉਹ ਭਾਈ ਮੈਨੂੰ ਫੋਨ ਗਿਆ, ਮੈਂ ਫੇਰ ਹੀ ਆਇਆ ਹੈ। ਹੁਣ ਤੁਸੀਂ ਗੱਲਾਂ ਹੋਰ ਹੋ ਗਈਆਂ ਤੁਹਾਡੇ ਨਾਲ।
ਮੈਂ ਕੀ ਫੋਨ ਕਰਿਆ ਸੀ।
ਮੈਂ ਬੁਲਾਇਆ ਬਾਈ ਨੂੰ।
ਪਹਿਲਾਂ ਗੱਲ ਕਰੋ ਸਾਰੀ।
ਚੱਲ ਆ ਜਾ ਪੁੱਤ।
ਆ ਲਓ ਜੀ ਰੋਟੀ ਖਾਓ। ਐਂ ਕਿਵੇਂ ਉਦਾਸ ਜੇ ਬੈਠੇ ਹੋ ਤੁਸੀਂ?
ਖੁਸ਼ ਨਹੀਂ,
ਕੀ ਗੱਲ ਹੋ ਗਈ? ਜਦੋਂ ਮੈਂ ਨਹੀਂ ਇੰਨੀਆਂ ਗੱਲਾਂ ਕਹਿ ਗਈ ਦਿਲ ਤੇ ਲਾਈਆਂ, ਫਿਰ ਤੁਸੀਂ ਕਾਹਤੋਂ ਲਾਉਂਦੇ ਹੋ?
ਗੱਲ ਦਿਲ ਤੇ ਲਾਉਣ ਦੀ ਨਹੀਂ ਜੀਤੋ, ਗੱਲ ਹੈ ਕਿ ਮੈਂ ਇਹਨਾਂ ਦਾ ਬਹੁਤ ਕੀਤਾ ਪਰ ਇਹ ਮੇਰੇ ਨਹੀਂ ਬਣੇ।
ਓਹੋ, ਫਿਰ ਕੀ ਹੋ ਗਿਆ ਜੀ? ਤੁਸੀਂ ਤਾਂ ਮਾੜੀਆਂ ਮਾੜੀਆਂ ਗੱਲਾਂ ਤੇ ਉਹੀ ਗੁੱਸਾ ਕਰੀ ਜਾਂਦੇ ਹੋ। ਇਹ ਤਾਂ ਹੁੰਦੀਆਂ ਹੀ ਰਹਿੰਦੀਆਂ ਘਰਾਂ 'ਚ ਨਿੱਕੀਆਂ ਨਿੱਕੀਆਂ ਗੱਲਾਂ ਤਾਂ।
ਹੁੰਦੀਆਂ ਨਹੀਂ ਰਹਿੰਦੀਆਂ ਰਣਜੀਤ ਕੁਰੇ, ਤੈਨੂੰ ਨਹੀਂ ਪਤਾ ਮੈਂ ਨਿੱਕੇ ਨਿੱਕੇ ਕੰਮ ਦੇ ਵਿੱਚ ਇਹਨਾਂ ਦੇ ਕਿੰਨੇ ਹੱਥ ਵਟਾਇਆ। ਸਾਰਾ ਕੰਮ ਬਾਈ ਤੋਂ ਬਾਅਦ ਮੈਂ ਸਾਂਭਦਾ ਰਿਹਾ, ਸਾਰੀ ਕਮਾਈ ਮੇਰੀ ਇਹ ਸਾਂਭਦੇ ਰਹੇ। ਜੇ ਤੂੰ ਹੁਣ ਘਰ ਜਾ ਕੇ ਦੇਖੇ ਨਾ ਇਹਨਾਂ ਦਾ, ਮੈਂ ਦਿਖਾਊਂ ਤੈਨੂੰ।
ਅੱਛਾ ਅੱਛਾ,
ਐਡੀ ਕੋਠੀ ਪਾਈ ਹੋਈ ਆ, ਜਦੋਂ ਮੁੰਡੇ ਦਾ ਵਿਆਹ ਕਰਨਾ ਸੀ ਉਦੋਂ ਕੋਠੀ ਪਾ ਕੇ ਦਿੱਤੀ, ਉਦੋਂ ਕਿਹਦੇ ਪੈਸੇ ਲੱਗੇ? ਮੈਂ ਹੀ ਮੂਹਰੇ ਹੋ ਕੇ ਲਾਏ। ਕੁੜੀ ਦਾ ਵਿਆਹ ਕੀਤਾ ਤਾਂ ਵੀ ਮੈਂ ਕੀਤਾ।
ਫਿਰ ਕੋਈ ਨਾ, ਫਿਰ ਫਿਰ ਕੀ ਹੋ ਗਿਆ? ਪੁੰਨ ਸਹੀ, ਧੀਆਂ ਦੇ ਵਿਆਹ ਦਾ ਕੋਈ ਨੀ ਤੁਹਾਨੂੰ।
ਲੈ ਕਮਾਲ ਹੈ, ਤੂੰ ਕਿਹੜੀ ਮਿੱਟੀ ਦੀ ਬਣੀ ਐ, ਮੈਨੂੰ ਇਹ ਨਹੀਂ ਸਮਝ ਲੱਗਦੀ।
ਜੇ ਤੂੰ ਧੀ ਦਾ ਵਿਆਹ ਕੀਤਾ, ਪੁੰਨ ਕੀਤਾ, ਤੇਰੇ ਵੀ ਅੱਜ ਰੰਗ ਭਾਗ ਲੱਗ ਗਏ, ਤੇਰਾ ਵੀ ਤਾਂ ਵਿਆਹ ਹੋ ਗਿਆ।
ਮੈਂ ਤਾਂ ਇਹ ਵਿਆਹ ਤੋਂ ਬਹੁਤ ਖੁਸ਼ ਹਾਂ, ਪਰ ਮੈਨੂੰ ਲੱਗਦਾ ਸਾਡਾ ਪਿੰਡ ਖੁਸ਼ ਨਹੀਂ ਹੋਣਾ। ਤੂੰ ਇਹ ਦੇਖਦੀ ਜਾਈਂ, ਅੱਜ ਤਾਂ ਇਹ ਆ ਕਿ ਇੱਥੇ ਮੱਚ ਸੜ ਕੇ ਗਈਆਂ ਨਾ, ਕੱਲ ਨੂੰ ਸਾਰੇ ਪਿੰਡ ਦੇ ਵਿੱਚ ਲਾਂਬੂ ਲੱਗ ਜਾਣੇ ਆ।
ਚਲ ਕੋਈ ਨਾ, ਤੁਸੀਂ ਰੋਟੀ ਖਾਓ। ਹੁਣ ਨਾ ਖੁਸ਼ੀਆਂ ਦੇ ਦਿਨ ਹੈ, ਖੁਸ਼ ਰਿਹਾ ਕਰੋ, ਹੁਣ ਨਾ ਉਦਾਸ ਰਿਹਾ ਕਰੋ।
ਠੀਕ ਹੈ।
ਹੋਰ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਟੈਨਸ਼ਨ ਲਈ ਜਾਂਦੇ ਹੋ।
ਕਿੱਡੀ ਸੋਹਣੀ ਰੋਟੀ ਬਣਾਈ ਹੈ ਤੂੰ। ਹੁਣ ਚਿੱਬੜਾਂ ਚਟਨੀ ਨਾਲ ਨਾ ਰੋਟੀ ਬਾਹਲੀ ਸਵਾਦ ਲੱਗਦੀ ਹੁਣ ਤਾਂ।
ਹੋਰ ਫਿਰ ਤੁਸੀਂ ਕਿਹਾ ਸੀਗਾ ਵੀ ਚਿੱਬੜਾਂ ਦੀ ਚਟਨੀ ਹੋਵੇ, ਮੈਂ ਫਿਰ ਤੁਹਾਡੀ ਫੇਵਰੇਟ ਹੀ ਚਿ- ਚਿੱਬੜਾਂ ਦੀ ਚਟਨੀ ਬਣਾਤੀ।
ਹੂੰ, ਕਮਾਲ, ਇੰਨੀ ਸਵਾਦ ਰੋਟੀ, ਬਹੁਤ ਸਵਾਦ।
ਅੱਛਾ, ਵਧੀਆ ਬਣੀ ਆ?
ਲੈ ਮੇਰੇ
ਮੈਨੂੰ ਤਾਂ ਐਂ ਲੱਗੀ ਜਾਂਦਾ ਸੀਗਾ ਵੀ ਪਤਾ ਨਹੀਂ ਪਸੰਦ ਆਊਗੀ ਕਿ ਨਾ ਤੁਹਾਨੂੰ।
ਲੈ ਇੱਕ ਵਾਰ ਕੀ ਤੂੰ ਵੀ ਖਾ।
ਹੂੰ, ਬਹੁਤ ਸਵਾਦ ਬਣੀ ਆ। ਮੈਨੂੰ ਤਾਂ ਯਕੀਨ ਹੀ ਨਹੀਂ ਹੁੰਦਾ ਮੈਂ ਇੰਨੀ ਸਵਾਦ ਬਣਾ ਲਈ ਸਬਜ਼ੀ।
ਉਹ ਹੁਣ ਫਿਰ ਦੱਸੋ ਵੀ ਮੈਨੂੰ ਵੀ ਕਰਨਾ ਕੀ ਆ, ਤੁਸੀਂ ਤਾਂ ਹੁਣ ਚੁੱਪ ਵੱਟ ਕੇ ਬਹਿ ਗਏ।
ਪੁੱਤ ਹੁਣ ਮੈਂ ਤਾਂ ਕੀ ਦੱਸਾਂ ਤੈਨੂੰ ਵੀ ਕਿਵੇਂ ਕਰਨਾ, ਜਿਵੇਂ ਤੂੰ ਕਰ ਦੇਂਗਾ ਠੀਕ ਹੈ। ਤੇਰੇ ਸਾਹਮਣੇ ਕਈ ਸਾਲ ਹੋ ਗਏ ਉਹਨੂੰ ਰੋਟੀਆਂ ਖਵਾਈਆਂ, ਕੀ ਉਹਨੇ ਗੁਣ ਮੰਨਿਆ? ਦੇਖ ਲੈ ਕੀ ਕਾਰਾ ਕਰਕੇ ਬਹਿ ਗਿਆ।
ਮੈਂ ਦੱਸਦੀ ਆ ਵੀਰੇ ਕਰਨਾ ਕੀ ਆ। ਰਿਸ਼ਤਾ ਤੂੰ ਕਰਵਾਇਆ ਸੀ ਮੇਰੇ ਚੌਦਾਂ ਕਿੱਲਿਆਂ ਤੇ, ਠੀਕ ਹੈ? ਹੁਣ ਆ ਚਾਚਾ ਕਰਾ ਕੇ ਬਹਿ ਗਿਆ ਵਿਆਹ, ਹੁਣ ਸੱਤ ਕਿੱਲੇ ਅਗਲਾ ਆਪਦੇ ਲੈ ਕੇ ਜਾਊਗਾ, ਪਰ ਮੈਂ ਇੱਥੇ ਫਿਰ ਨਹੀਂ ਰਹਿਣਾ।
ਉਹ ਭੈਣੇ ਤੈਥੋਂ ਪਹਿਲਾਂ ਤਾਂ ਮੈਨੂੰ ਬੇਸ਼ਰਮੀ ਆਈ ਜਾਂਦੀ ਆ ਇਹ ਗੱਲ ਦੀ ਹੈ ਵੀ ਮੈਂ ਜਵਾਨ ਕਰੀ ਸੀ ਤੇ ਸਮਾਂ ਮੇਰੀ ਤਾਂ ਉਹਨੇ ਵੱਢ ਕੇ ਰੱਖਤੀ ਜਾਵਾਂ।
ਉਹ ਚੱਲ ਕੋਈ ਗੱਲ ਨਹੀਂ ਬਾਈ, ਮੈਂ ਕਰ ਲੂੰਗਾ ਗੱਲ ਚਾਚੇ ਨਾਲ। ਤੇ ਚਾਚੇ ਨੇ ਵਿਆਹ ਕਰਾ ਲਿਆ, ਚਾਚੇ ਨੂੰ ਕਹਿ ਦਾਂਗੇ ਬੰਦਿਆਂ ਵਾਂਗੂ ਬਹਿ ਕੇ ਵੀ ਭਾਈ ਤੈਨੂੰ ਇੰਨਾ ਸਾਰ ਰੋਟੀ ਖਵਾਈ ਆ, ਤੂੰ ਐਂ ਕਰ ਆਪਦੇ ਚਾਰ ਕਿੱਲੇ ਰੱਖ ਲੈ, ਤਿੰਨ ਕਿੱਲੇ ਸਾਨੂੰ ਦੇ ਦੇ ਭਾਈ।
ਦੇਖ ਲੈ ਬਈ, ਇਹ ਤਾਂ ਜਮਾਂ ਹੀ ਝੁੱਡੂ ਆ, ਜਮਾਂ ਹੀ ਮਗਰ ਲੱਗਿਆ ਫਿਰਦਾ, ਪਤਾ ਨਹੀਂ ਕੀ ਘੋਲ ਕੇ ਪਾਇਆ ਸਿਰ 'ਚ।
ਓਏ ਐਂ ਕਿਵੇਂ ਜ਼ਮੀਨ ਦੇ ਦੂ ਉਹ ਆਪਦੀ, ਜਦੋਂ ਹੁਣ ਮਾਲਕ ਨਹੀਂ ਆ ਗਈ ਹੈ, ਹੁਣ ਨੀ ਕੁਛ ਹੱਥ ਆਉਂਦਾ, ਤਾਂ ਹੀ ਤਾਂ ਅੱਗੇ ਉਹਨੂੰ ਆਪਦਾ ਬਰਿਆ ਕੇ ਰੱਖਦੇ ਸੀ, ਤਾਂ ਹੀ ਤਾਂ ਇੱਥੇ ਰੱਖਿਆ ਸੀ ਉਹਨੂੰ। ਬਈ ਮੈਂ ਜਵਾਨ ਕਰੀ ਸੀ ਉਹਦੇ ਪੇਕਿਆਂ ਨਾਲ, ਠੀਕ ਆ, ਚੌਦਾਂ ਕਿੱਲਿਆਂ ਤੇ ਉਦੋਂ ਤਾਂ ਤੁਸੀਂ ਮੂਹਰੇ ਹੋ ਕੇ ਕਹਤਾ ਵੀ ਪ੍ਰਾਹੁਣਿਆ ਚਾਚੇ ਵਾਲੇ ਵੀ ਸਾਡੇ ਕੋਲੇ ਆ, ਮੇਰੀ ਨੀਵੀਂ ਪਊ ਉੱਥੇ ਦੇ ਮਾਂ ਪਿਓ ਕੋਲੇ।
ਉਹ ਨਹੀਂ ਮੈਂ ਉਹ ਜਵਾਨ ਜਵਾਨ
ਪਊਗੀ ਬਾਈ ਨੀਵੀਂ, ਜੇ ਮੈਂ ਇੱਥੋਂ ਜਾਊਂਗੀ ਆਪਦੇ ਪੇਕਿਆਂ ਕੋਲ ਉੱਥੇ ਤਾਂ ਦੱਸ ਕਹੂੰਗੀ ਵੀ ਇਹਦੇ ਨਾਲ ਗੱਲ ਕਰੋ ਕਾਲੇ ਬਾਈ ਨਾਲ।
ਉਦੋਂ ਬਾਈ ਬਈ ਨਾਲੇ ਗੱਲ ਪਤਾ ਕੀ ਆ, ਉਦੋਂ ਸਾਨੂੰ ਹੁਣ ਕੀ ਪਤਾ ਸੀਗਾ ਵੀ ਚਾਚਾ ਇਸ ਉਮਰੇ ਵੀ ਆਹ ਚੰਨ ਚਾੜ ਦੂਗਾ। ਪਰ ਗੱਲ ਤਾਂ ਗੱਲ ਦੀ ਆ ਵੀ ਜੇ ਉਹਨਾਂ ਨੇ ਵਿਆਹ ਵੀ ਕਰਾ ਲਿਆ ਫਿਰ ਉਹਨੇ ਚ ਆਪਾਂ ਕਰ ਕੀ ਸਕਦੇ ਆ?
ਹਾਂ, ਇਹਦਾ ਚਾਅ ਚੜਿਆ ਪਿਆ, ਇਹਦਾ ਚਾਅ ਚੜਿਆ ਪਿਆ, ਇਹਦੇ ਬੱਸ ਚ ਹੋਵੇ ਤਾਂ ਭੰਗੜੇ ਪਾਵੇ, ਢੋਲ ਮੰਗਾਵੇ ਇੱਥੇ।
ਉਹ ਬਾਈ ਐਂ ਨਹੀਂ ਗੱਲ ਹੁੰਦੀ ਹੈ। ਹੁਣ ਤੂੰ ਐਂ ਹਿਸਾਬ ਲਾ ਲਾ ਭੈਣੇ ਹੈ, ਜਦੋਂ ਹੁਣ ਹਰਪ੍ਰੀਤ ਨੂੰ ਦੱਸੀ ਮੈਂ ਗੱਲ, ਉਹ ਕਹਿੰਦੀ ਵੀ ਉੱਥੇ ਜਾ ਕੇ ਮੈਨੂੰ ਵੀ ਬੇਸ਼ਰਮੀ ਆ, ਸਮਾਂ ਤਾਂ ਮੇਰੇ ਨਾਲ ਵੀ ਨਹੀਂ ਆਈ, ਲੈ ਮੈਨੂੰ ਤਾਂ ਫਿਰ ਵੀ ਫਸੇ ਨੂੰ ਆਉਣਾ ਪਿਆ।
ਇਹਨੂੰ ਨਹੀਂ ਹੈਗੀ ਬੇਸ਼ਰਮੀ,
ਕੀ ਕਰਾਂ ਫਿਰ ਮੈਂ ਦੱਸੋ ਹੁਣ ਕੀ ਕਰਾਂ, ਕੋਈ ਹੱਲ ਹੈਗਾ ਕਿਸੇ ਗੱਲ ਦਾ?
ਉੱਥੇ ਜਾ ਕੇ ਵੀ ਮਿੰਨ ਮਿੰਨ ਕਰੀ ਗਿਆ ਚਾਚੇ ਮੂਹਰੇ ਵੀ।
ਬਾਈ ਮੇਰੀ ਗੱਲ ਸੁਣ, ਮੈਂ ਤਾਂ ਉਹਨੂੰ ਪਿਓ ਵਾਂਗੂ ਸਮਝਿਆ, ਠੀਕ ਹੈ, ਸ਼ੁਰੂ ਤੋਂ। ਜਦੋਂ ਮੇਰਾ ਪਿਓ ਮਰ ਗਿਆ ਸੀਗਾ ਉਦੋਂ ਬਾਅਦ ਮੇਰਾ ਚਾਚੇ ਨੂੰ ਪਿਓ ਵਾਂਗੂ ਸਮਝਿਆ, ਉਵੇਂ ਹੀ ਸਾਂਭਿਆ, ਠੀਕ ਹੈ, ਜਿਵੇਂ ਉਹ ਕਹਿੰਦਾ ਸੀ ਉਵੇਂ ਕਰਦਾ ਸੀਗਾ।
ਫਿਰ ਉਹਨੇ ਤੇ
ਮੈਨੂੰ ਹੁਣ ਨਹੀਂ ਪਤਾ ਸੀ ਨਾ ਉਹਨੇ ਕੋਈ ਗੱਲਬਾਤ ਦੱਸੀ ਆ, ਪਤਾ ਨਹੀਂ ਉਹਦੇ ਦਿਲ ਦੇ ਵਿੱਚ ਕੀ ਗੱਲ ਆਈ ਆ ਕੀ ਨਹੀਂ ਆਈ, ਕੋਈ ਗੱਲ ਦਾ ਪਤਾ ਨਹੀਂ। ਮੈਨੂੰ ਵੀ ਬੇਸ਼ਰਮੀ ਆ ਇਸ ਗੱਲ ਦੀ, ਠੀਕ ਹੈ, ਵੀ ਐਵੇਂ ਤੇਰੀ ਵੀ ਜਿਹੜੀ ਜ਼ੁਬਾਨ ਤੂੰ ਕੀਤੀ ਸੀ ਤੇਰੇ ਨਾਲ ਅਸੀਂ ਕੀਤੀ ਸੀ, ਵੀ ਉਸ ਗੱਲ ਤੋਂ ਅਸੀਂ ਥੋੜ੍ਹਾ ਜਿਹਾ ਪਰੇ ਹੁੰਨੇ ਆ। ਪਰ ਗੱਲ ਕੀ ਆ, ਹੁਣ ਹੱਲ ਨਹੀਂ ਨਾ ਹੈਗਾ ਕੋਈ
ਨਾ
ਉਹ ਬੁੱਝਾ ਜਦੋਂ ਤੂੰ ਸਾਰਾ ਦਿਨ ਉਹਦੇ ਵਿੱਚ ਵੜਿਆ ਰਹਿੰਦਾ ਸੀ, ਉਹਦੇ ਕੋਲੇ ਰਹਿੰਦਾ ਸੀ, ਤੈਨੂੰ ਇੰਨਾ ਤਾਂ ਪਤਾ ਹੋਊ ਵੀ ਇਹ ਵਿਆਹ ਕਰਾਉਣ ਨੂੰ ਫਿਰਦਾ।
ਕੋਈ ਹੱਲ ਪਤਾ ਨਹੀਂ ਸੀ।
ਨਾਲੇ ਬਾਈ ਜੇ ਇਹ ਪਿਓ ਸਮਝਦਾ ਫਿਰ ਉਹਨੇ ਤਾਂ ਨੀ ਪੁੱਤ ਸਮਝਿਆ ਹੈ।
ਉਹ ਤਾਂ ਜਾਣ ਕੇ ਲੈ ਕੇ ਆਇਆ ਵਿਆਹ ਕੇ ਵੀ ਮੇਰੇ ਸੱਤ ਕਿੱਲੇ ਇਹਨੂੰ ਜਾਣਗੇ।
ਜਦੋਂ ਮੈਂ ਤੈਨੂੰ ਜਦੋਂ ਮੈਂ ਤੈਨੂੰ ਬੰਦਿਆਂ ਵਾਂਗੂ ਕਹੀ ਜਾਂਦਾ ਵੀ ਕੋਈ ਗੱਲ ਨਹੀਂ, ਹਜੇ ਤਾਂ ਇੱਕ ਦਿਨ ਵੀ ਨਾ ਹੋਇਆ, ਪਹਿਲਾਂ ਹੀ ਆਪਾਂ ਪੰਚਾਇਤ ਲਾ ਲਈ, ਪਹਿਲਾਂ ਹੀ ਆਪਾਂ ਲੜਾਈ ਸ਼ੁਰੂ ਕਰ ਲਈ। ਗੱਲ ਤਾਂ ਗੱਲ ਦੀ ਹੈ ਕਿ ਆਪਾਂ ਜਾ ਕੇ ਕਰਦੇ ਆਂ ਗੱਲ। ਮੈਂ
ਜੇ ਅੱਜ ਨਹੀਂ ਕੁਛ ਹੋਇਆ ਤਾਂ ਚਾਰ ਦਿਨਾਂ ਨੂੰ ਕੀ ਹੋ ਜੂ?
ਇਹ ਤੋਂ ਬਾਅਦ ਕੋਈ ਜਮਾ ਹੀ ਨਹੀਂ ਹੱਥ ਪੈਣਾ, ਜਮਾ ਹੀ ਨਹੀਂ। ਹੁਣ ਤਾਂ ਜਮਾ ਗਏ ਚਾਰੇ ਪਾਸਿਓਂ।
ਹੂੰ
ਬਈ ਮੈਂ ਤਾਂ ਐਂ ਕਹਿੰਦਾ ਸੀ ਵੀ ਕੋਈ ਗੱਲ ਨਹੀਂ, ਮੈਂ ਉਹਨਾਂ ਸਿੱਧੀ ਜਾ ਕੇ ਇਹੀ ਗੱਲ ਕਰਨੀ ਹੈ ਵੀ ਚਾਚਾ ਮਾੜਾ ਸਾਈਡ ਤੇ ਆ, ਮੈਂ ਤੇਰੇ ਨਾਲ ਗੱਲ ਕਰਨੀ ਹੈ ਵੀ ਤੂੰ ਮੇਰੇ ਪਿਓ ਵਰਗਾ ਬਈ, ਠੀਕ ਆ, ਮੇਰੀ ਮਾਂ ਨੇ ਵੀ ਤੇਰੀ ਇੰਨੀ ਸੇਵਾ ਕੀਤੀ ਆ, ਮੈਂ ਵੀ ਤੇਰੀ ਇੰਨਾ। ਬਾਕੀ ਦੇਖਿਆ ਇਹਨੇ ਵੀ ਰੋਟੀ
ਪਹਿਲਾਂ ਤਾਂ ਤੈਨੂੰ ਪੁੱਛਿਆ ਨਹੀਂ ਉਹਨੇ।
ਹਾਂ,
ਰੋਟੀ ਰੋਟੀ ਟੁੱਕ ਵਾਲੇ ਜਦੋਂ ਆਇਆ, ਇਹਨੇ ਵੀ ਨੀ ਕਦੇ ਨੱਕ ਮੋੜਿਆ।
ਹਾਂ
ਜਦੋਂ ਮੈਂ ਇਹਨੂੰ ਕਹਿੰਦਾ ਸੀ ਮੀਟ ਬਣਾ ਕੇ ਦੇ ਚਾਚੇ ਨਾਲ ਅੱਜ ਮੀਟ ਖਾਣਾਗਾ ਮੀਟ, ਠੀਕ ਆ,
ਸਾਰਾ ਦਿਨ ਹੰਨੇ ਤੇ ਚੜੇ ਨੇ, ਦਾਰੂ ਲਿਆਤੀ, ਮੀਟ ਲਿਆਤਾ, ਫਲਾਨਾ ਜਿਹੜਾ ਕੁਛ ਮੂੰਹ ਤੇ ਬੋਲ ਕੱਢਣ ਹੀ ਨੀ ਦਿੰਦਾ ਸੀ ਚਾਚੇ ਦੇ।
ਤੇ ਦੱਸੀ ਜਾਂਦਾ ਮੈਂ
ਨਾ ਮਾਂ, ਪਹਿਲਾਂ ਮੇਰੀ ਗੱਲ ਸੁਣੋ ਇੱਕ ਮਿੰਟ ਭਾਈ, ਗੱਲ ਸੁਣ ਦਿਓ।
ਫਿਰ ਤੈਨੂੰ ਪੁੱਛਿਆ ਚਾਚੇ ਨੇ?
ਮਾਂ ਤੂੰ ਦੱਸ, ਜਦੋਂ ਭਾਈ ਸੱਤ ਕਿੱਲਿਆਂ ਦਾ ਤੁਹਾਡਾ ਹਿੱਸਾ ਸੀ, ਠੀਕ ਆ, ਤੁਸੀਂ ਚੌਦਾਂ ਕਹਿ ਕੇ ਰਿਸ਼ਤਾ ਲਿਆ, ਹੁਣ ਮੈਨੂੰ ਦੱਸੋ ਮੈਂ ਪੂਰੀ ਕਿਵੇਂ ਕਰੂੰ ਉੱਥੇ?
ਦੇ ਪੁੱਤ ਉਹਨੇ ਰੁੜ ਜਾਣੇ ਨੇ, ਸਾਨੂੰ ਤਾਂ ਮੁਸ਼ਕੀ ਨਹੀਂ ਕੱਢਿਆ ਭੋਰਾ ਵੀ।
ਨਾ ਤੁਸੀਂ ਫਿਰ ਉਹ ਦੱਸਣੇ ਸੱਤ ਸੀ ਨਾ ਉਦੋਂ ਦਾ, ਤੁਸੀਂ ਉਹਨੂੰ ਮੇਰ 'ਚ ਰੱਖਿਆ।
ਪੂਰੀ ਤਾਂ ਕਰਨੀ ਪਊ, ਕਿੱਥੋਂ ਮਰਜ਼ੀ ਕਰਨ, ਚੌਦਾਂ ਕਿੱਲੇ ਤਾਂ ਚਾਹੀਦੇ ਚਾਹੀਦੇ ਆ।
ਹਾਂ
ਤੇ ਉਹਦਾ ਕਿਵੇਂ ਹੋ ਜਾਣਗੇ ਜਦੋਂ ਮੇਰੇ ਪਿਓ ਦੇ ਹਿੱਸੇ 'ਚ ਉਹਨੂੰ ਹਿੱਸਾ ਆਉਂਦਾ ਕਿਵੇਂ?
ਮੇਰੀ ਗੱਲ ਸੁਣ ਲੈ, ਇੱਕ ਓੜਾ ਨਹੀਂ ਜਾਣ ਦੇਣਾ। ਇਹ ਲਾਲਾ ਸਾਹਿਬ ਤੂੰ ਦੇਖ ਲੈ।
ਉਹ ਬੇਬੇ ਕੋਈ ਗੱਲ ਨੀ, ਫਿਰ ਗੱਲ ਕਰਾਂਗੇ।
ਹਾਂ
ਮੈਂ ਕਹੀ ਜਾਂਦਾ ਵੀ ਤਿੰਨ ਚਾਰ ਕਿੱਲੇ ਤਾਂ ਆਪਾਂ ਲੈ ਡਿੱਗਾਂਗੇ, ਕੋਈ ਗੱਲ ਨੀ।
ਤਿੰਨ ਚਾਰ ਕਿੱਲੇ ਲੈ ਡਿੱਗਾਂਗੇ? ਮੈਨੂੰ ਪੂਰੇ ਸੱਤ ਦੇ ਸੱਤ ਚਾਹੀਦੇ ਆ।
ਉਹ ਦੇਖ ਲੈ ਬਾਈ, ਕਮਲੀ ਗੱਲ ਕਰਦੀ ਐ। ਹੁਣ ਦੱਸ ਮੈਂ ਕਿਵੇਂ ਉਹਦਾ ਘਰ ਪੱਟਦੇ ਆ ਜਾ ਕੇ?
ਕਿਉਂ ਕਮਲੀ ਗੱਲ ਕਰਦੀ ਆ? ਉਹ ਤਾਂ ਮੂੰਹ ਭਰ ਕੇ ਮੇਰੇ ਪੇਕੇ ਤਾਂ।
ਉਹ ਭਾਈ ਅਗਲੇ ਟਰੱਕ ਭਰ ਕੇ ਸਮਾਨ ਦਾ ਛੱਡ ਕੇ ਗਏ ਸੀ, ਹੈ ਤੂੰ ਐਂ ਵੀ ਦੇਖ ਨਿਗਾਹ ਮਾਰ ਲੰਮੀ ਮੜੀ ਜੀ ਵੀ ਉਦੋਂ ਕੀ ਗੱਲਾਂ ਸੀ ਤੇ ਹੁਣ ਕੀ ਆ।
ਹਾਂ, ਉਹ ਤਾਂ ਪਟਾਕੇ ਨੇ ਕਹਿੰਦਾ ਗੱਡੀ ਚਾਹੀਦੀ ਆ।
ਚੱਲ ਅਸੀਂ ਮੰਨ ਲਾ ਚਾਚੇ ਦਾ ਘਰ ਬਸ ਗਿਆ, ਸਾਨੂੰ ਉਹ ਗੱਲ ਦੀ ਖੁਸ਼ੀ ਆ, ਪਰ ਜਿਹੜੀਆਂ ਗੱਲਾਂ ਆਪਣੀਆਂ ਹੋਈਆਂ ਸੀ ਉਹ ਤੋਂ ਤਾਂ ਭੱਜ ਗਏ ਨਾ ਹੁਣ ਤੁਸੀਂ। ਇਹ ਗੱਲ ਤੁਸੀਂ ਪਹਿਲਾਂ ਵਿੱਚ ਕਰਨੀ ਨਹੀਂ ਸੀ ਜੋ ਤੁਹਾਨੂੰ ਪਤਾ ਸੀ ਚਾਚਾ ਵਿਆਹ ਕਰਾਊਗਾ।
ਤੇ ਉਹਨੇ ਕਿਹੜਾ ਸਾਨੂੰ ਕਦੇ ਕਿਹਾ ਵੀ ਮੈਂ ਵਿਆਹ ਕਰਾਉਂਗਾ? ਉਹ ਤਾਂ ਕਹਿੰਦਾ ਨਾ ਭਾਈ ਮੈਂ ਵਿਆਹਾਂ ਤੋਂ ਕੀ ਲੈਣਾ, ਆ ਜ਼ਮੀਨ ਹੈ ਜਿਹੜੀ ਲਾਡੀ ਦੀ ਹੈ।
ਬੇਬੇ ਇਹ ਗੱਲ ਮੈਂ ਗੱਲ ਕਰੀ ਆ ਬਈ ਤੇਰੇ ਨਾਲ ਇਹ ਗੱਲ ਜਦੋਂ ਮੇਰਾ ਵਿਆਹ ਹੋਣਾ ਸੀ
ਉਹਦੇ ਸੱਤ ਕਿੱਲਿਆਂ ਨੂੰ ਉਹਦੇ ਸੱਤ ਕਿੱਲਿਆਂ ਨੂੰ ਚੈਨ ਪਾਈ ਸੀ ਅਗਲੇ ਨੇ ਚਾਚੇ ਨੂੰ। ਅੱਜ ਕੱਲ ਅਗਲਾ ਚਵਾਨੀ ਭਰ ਛਾਂਪ ਨਹੀਂ ਪਾਉਂਦਾ।
ਬਈ, ਉਹ ਤਾਂ ਗੱਲ ਤੇਰੀ ਠੀਕ ਆ, ਪਰ ਉਦੋਂ ਹਾਮੀ ਵੀ ਮੰਮੀ ਉੱਠਦੀ ਸੀਗੀ, ਮਾਂ ਤੂੰ ਹੀ ਕਹਿੰਦੀ ਸੀ ਕੋਈ ਗੱਲ ਨਹੀਂ, ਇਹ ਸੱਤ ਕਿੱਲੇ ਆਪਣੇ ਹੇਠ ਹੀ ਆ, ਆਪਣੇ ਹੇਠ ਹੀ ਆ। ਤੇ ਹੁਣ ਹੁਣ ਫਿਰ ਤੇਰੀ ਗੱਲ ਵੀ ਨਹੀਂ ਸੁਣੀ ਉਹਨੇ।
ਤੇ ਮੈਨੂੰ ਕੀ ਪਤਾ ਰੁੜ ਜਾਣਾ, ਕੀ ਕੁਛ ਕਰਦਾ ਫਿਰਦਾ, ਮਰ ਜੇ ਕੋਈ।
ਫਿਰ ਤੇਰੇ ਤਾਂ ਪਿਓ ਵਰਗਾ, ਤੂੰ ਕਹਿ ਦੇ ਆਪਦੇ ਪਿਓ ਨੂੰ ਵੀ ਕਰਾਵੇ ਮੇਰੇ ਨਾਲ ਸੱਤ ਨੇ ਮੇਰੇ ਘਰ ਪੱਟਿਆ ਜਾਂਦਾ।
ਮੈਂ ਤਾਂ ਉਹਦੇ ਨਾਲ ਤਾਂ ਵਿਆਹ ਹੋਣ ਤੇ ਖੁਸ਼ ਸੀਗਾ, ਠੀਕ ਆ, ਵੀ ਹੁਣ ਹੋ ਗਿਆ ਤਾਂ ਵੀ ਉਹਨਾਂ ਹੀ ਖੁਸ਼ ਆ, ਜੇ ਨਾ ਹੁੰਦਾ ਤਾਂ ਵੀ ਉਹਨਾਂ ਖੁਸ਼ ਸੀਗਾ, ਵੀ ਆਪਾਂ ਤਾਂ ਜ਼ਿੰਮੇਵਾਰੀ ਚੱਕ ਰੱਖੀ ਸੀ ਉਹਦੀ ਵੀ ਜਦੋਂ ਤੱਕ ਮਰਦਾ ਨਹੀਂ ਬਈ ਆਪਾਂ ਤਾਂ ਉਹਦਾ ਸਾਥ ਦੇਵਾਂਗੇ।
ਦੇਖ ਲੈ। ਹਾਂ, ਹੁਣ ਵੀ ਤੇਰੇ ਸਾਥ।
ਆ ਤੂੰ ਤਾਂ ਬੁੱਝ ਬਣਿਆ ਬੈਠਾ ਰਹਿ, ਤੈਨੂੰ ਕਿਹੜਾ ਹੈਗਾ ਕੁਛ, ਬੈਠਾ ਰਹਿ ਬੁੱਝ ਬਣਿਆ ਤੂੰ।
ਹਾਂ,
ਫਿਰ ਬਈ ਹੁਣ ਹੱਲ ਕੀ ਆ? ਹੱਲ ਹੀ ਨਿਕਲਿਆ
ਬਾਈ ਹੱਲ ਤਾਂ ਇਹ ਆ, ਮੇਰੀ ਗੱਲ ਸੁਣ ਲੈ, ਜਾਂ ਤਾਂ ਜਿਹੜੀ ਮੈਂ ਜ਼ਬਾਨ ਮੂਹਰੇ ਕਰੀ ਸੀ ਉਹ ਤੇ ਖਰੇ ਉਤਰਿਓ, ਨਹੀਂ ਭਾਈ ਜੇ ਕਲੇਸ਼ ਪੈ ਗਿਆ ਤੁਹਾਡੀ ਕੁੜੀ ਵੀ ਇੱਥੇ ਬਾਹਰ ਚ ਆਊ, ਮੈਂ ਤੁਹਾਨੂੰ ਦੱਸਤਾ।
ਹਾਂ, ਲੈ ਆਈ ਆ।
ਮੇਰਾ ਉੱਥੇ ਗਾਹਾਂ ਭੈਣ ਦਾ ਲਿਹਾਜ਼ ਦਾ ਕੰਮ ਸੀ।
ਬਈ ਯਾਰ ਹੁਣ ਮੈਂ ਤੈਨੂੰ ਕੀ ਕਹਾਂ ਇਸ ਗੱਲ ਤੇ,
ਅਗਲਾ ਮੈਨੂੰ ਇਹ ਕਹੂ ਭਾਈ ਤੂੰ ਝੋਲੀ ਪਾ ਕੇ ਲੈ ਕੇ ਗਿਆ ਕੁੜੀ ਨੂੰ, ਹੈ
ਵੇ ਵੇ ਵੱਟ ਪਿੱਛੇ ਕਤਲ ਹੋ ਜਾਂਦੇ ਆ, ਉਹ ਤਾਂ ਫਿਰ ਵੀ ਸੱਤ ਕਿੱਲੇ ਆ ਝੋਟੇ ਦੇ ਸਿਰ ਵਰਗੇ।
ਉਹ ਤਾਂ ਗੱਲ ਮੈਂ ਤੇਰੀ ਗੱਲ ਮੰਨਦਾ।
ਸੋਚ ਲੈ ਕੁਛ ਦਿਮਾਗ 'ਚ।
ਕਤਲ ਕਰਕੇ ਆਪ ਜਾ ਕੇ ਜੇਲ੍ਹ 'ਚ ਬਹਿ ਜਾਂਗੇ, ਫਿਰ ਕੀ ਕਰੋਗੇ?
ਹਾਂ
ਫਿਰ ਝਾਕੀ ਜਾਓਗੇ ਕਿੱਲਿਆਂ ਨੂੰ ਚੱਟ ਲਿਓ ਫਿਰ।
ਨਾ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਇੱਕ ਵਾਰੀ ਮਾੜਾ ਜਿਹਾ ਆਪਾਂ ਮੂੰਹ ਸੁੰਘ ਗਏ ਉਹਨਾਂ ਦਾ ਜਾ ਕੇ ਵੀ ਕਹਿੰਦੇ ਕੀ ਆ, ਕਿੱਥੋਂ ਲਿਆਇਆ, ਕੀ ਗੱਲ ਆ, ਹੈ ਬਸ਼ਰਮੀ ਦਾ ਆਪਾਂ ਮਾੜੀ ਮੋਟੀ ਦੇਗੇ।
ਅਸੀਂ ਜਾਏ ਅਸੀਂ ਜਾਏ ਬਈ।
ਕਰਦੇ ਆਇਆ ਉਹ ਤਾਂ ਸਾਡੇ ਨਾਲ ਗੱਲ ਤੇ ਨਹੀਂ ਆਉਂਦਾ, ਉਹਦਾ ਮੁੜ ਮੁੜ ਕੇ ਬੋਲਦਾ।
ਹਾਂ, ਗੱਲ ਪੈਂਦਾ।
ਉਹ ਤਾਂ ਐਡਾ ਸ਼ੇਰ ਬਣਿਆ ਪਿਆ।
ਅੱਗੇ ਬੋਲਦਾ ਨਹੀਂ ਹੁੰਦਾ ਸੀ।
ਉਹ ਮੋਮਾ ਫਗਣੀ ਜੀ ਪਤਾ ਨਹੀਂ ਕਿੱਥੋਂ ਲਿਆਇਆ।
ਹਾਂ ਹੁਣ ਤਾਂ ਤੁਸੀਂ ਵੀ ਬਈ ਇੱਥੇ ਗੱਲ ਨੂੰ ਆਉਣੀ, ਉਦੋਂ ਤੁਸੀਂ ਵੀ ਨਹੀਂ ਬਿੜਕ ਰੱਖੀ ਹੈ। ਜਦੋਂ ਤੁਹਾਨੂੰ ਪਤਾ ਬਾਹਰ ਅੰਦਰ ਜਾਂਦਾ ਕੋਈ ਮਾੜੀ ਮੋਟੀ ਬਿੜਕ ਹੁੰਦੀ ਹੈ ਛੜੇ ਬੰਦੇ ਦੀ।
ਬਈ ਮੈਂ ਤਾਂ ਘਰੋਂ ਨਿਕਲਦੀ ਨਹੀਂ ਆ, ਮਾਂ ਤੁਰੀ ਫਿਰਦੀ ਗਲੀ 'ਚ, ਇਹਨੂੰ ਵੀ ਨੀ ਪਤਾ ਲੱਗਿਆ ਨਾ ਇਹ ਸਾਰਾ ਦਿਨ ਨਾ ਰਹਿੰਦਾ ਚਾਚੇ ਦੇ, ਨਾ ਇਹਨੂੰ ਵੀ ਨੀ ਪਤਾ ਲੱਗਿਆ।
ਜਿਹੜਾ ਛੜਾ ਬੰਦਾ ਹੁੰਦਾ ਨਾ, ਉਹ ਕਿਸੇ ਦੀ ਉਂਗਲ ਤੇ ਆ ਕੇ ਇਹੋ ਜਿਹਾ ਕੰਮ ਕਰਦਾ ਹੁੰਦਾ, ਐਂ ਇਕੱਲਾ ਨਹੀਂ ਕਰਦਾ ਹੁੰਦਾ।
ਬਈ ਪਤਾ ਹੀ ਨਹੀਂ ਨਾ ਨਾਂ ਦੱਸਦਾ ਚਾਚਾ ਵੀ ਕਿਹੜਾ ਵਿਚੋਲਾ ਕਿਹਨੇ ਕੰਮ ਕਰਾਇਆ ਇਹ, ਠੀਕ ਹੈ।
ਆਇਆ ਤਾਂ ਕਿਸੇ ਦੇ ਕੰਜਰ ਦੀ ਚੋਖੋਂ ਕੋਲ ਹੀ ਐ, ਕਿਸੇ ਰੁੜ ਜਾਂਦਾ ਵੀ।
ਜੇ ਨਾ ਪਤਾ ਲੱਗ ਜੇ ਤਾਂ ਅਗਲੇ ਤੋਂ ਪੁੱਛ ਲਿਆ ਵੀ ਹਾਂ ਵੀ ਕਿਹੜੀ ਗੱਲ ਦੀ ਉਹਨੇ ਕਰੋੜ ਕੱਢੀ ਆਪਣੇ ਨਾਲ।
ਕੋਈ ਗੱਲ ਨਹੀਂ, ਨਾ ਤਾਂ ਪਤਾ ਕਰ ਲਾਂਗੇ।
ਦੇਖ ਲੈ ਜਾਂਦੀ ਉਮਰ ਖੇਹ ਪਵਾਤੀ ਜਮਾ ਹੈ, ਪੱਟੀ ਮੇ ਸਮਾਂ ਮੇਰੀ ਵੀ ਕਰਤੀ ਨਾਲ ਪ੍ਰਾਹੁਣੇ ਧਰਾਉਣੇ ਦੀ ਵੀ ਹੋ ਗਈ।
ਕੀ ਆਖਣਗੇ ਮੈਨੂੰ ਐਂ ਦੱਸ ਬਈ, ਕੀ ਆਖਣਗੇ? ਐਸ ਉਮਰੇ ਵਿਆਹ ਕਰਾਉਣਾ ਸੀ, ਜੇ ਕਰਾਉਣਾ ਸੀ ਤਾਂ ਪਹਿਲਾਂ ਕਰਾ ਲੈਂਦਾ, ਮਰ ਲੈਂਦਾ।
ਚਲ ਹੁਣ ਤੂੰ ਟਿਕ ਜਾ, ਟਿਕ ਜਾ, ਕੋਈ ਗੱਲ ਨਹੀਂ, ਮੈਂ ਗੱਲ ਕਰਦਾ, ਠੀਕ ਹੈ।
ਕਿਉਂ ਟਿਕਾਂ ਬਈ? ਮੈਂ ਤਾਂ ਅੱਗ ਲੱਗੀ ਪਈ ਆ, ਮੇਰੇ ਤਾਂ ਅੱਗ ਲੱਗੀ ਪਈ, ਮੈਂ ਨਹੀਂ ਟਿਕਦੀ।
ਬਾਈ ਮੇਰੀ ਗੱਲ ਸੁਣ, ਗੱਲ ਸੁਣ ਲਾ, ਤੂੰ ਚਾਹ ਪਾਣੀ ਪਿਆ ਬਾਈ ਨੂੰ, ਕੋਈ ਗੱਲ ਨਹੀਂ ਮੈਂ ਕਰਦਾ ਬਈ, ਹੁਣ ਮੈਨੂੰ ਥੋੜਾ ਟਾਈਮ ਦੇ, ਠੀਕ ਹੈ, ਟਾਈਮ ਪਾ ਕੇ ਗੱਲ ਹੋਊਗੀ ਇਹ, ਮੈਨੂੰ ਦੱਸ।
ਹਾਂ ਟਾਈਮ ਪਾ ਕੇ ਉਹਦੇ ਹੋਊਗੀ ਜਦੋਂ ਅਗਲਾ ਸ਼ਰੀਕ ਆ ਗਿਆ ਇਹਦੇ ਸਾਹਮਣੇ। ਹੋਰ
ਨਹੀਂ
ਮੈਂ ਤਾਂ ਭਾਈ ਇਹ ਗੱਲ ਕਰਦਾ, ਮਾਂ ਮੇਰੀ ਗੱਲ ਸੁਣ ਲੈ ਤੂੰ, ਠੀਕ ਆ?
ਹਾਂ
ਮੈਨੂੰ ਤੁਹਾਡੀ ਕੋਈ ਜ਼ਮੀਨ ਦਾ ਲਾਲਚ ਨਹੀਂ, ਮੈਨੂੰ ਨਹੀਂ ਪਤਾ ਚਾਚੇ ਨੂੰ ਜਾਵੇ, ਮੈਨੂੰ ਨਹੀਂ ਪਤਾ ਇਹਨੂੰ ਜਾਵੇ, ਠੀਕ ਆ? ਮੈਂ ਜਿਹੜੀ ਗੱਲ ਕਹਿਣਾ ਵੀ ਮੇਰੀ ਨੀਵੀਂ ਨਹੀਂ ਪੈਣੀ ਚਾਹੀਦੀ ਉੱਥੇ ਇਹਦੇ ਪੇਕਿਆਂ ਦੇ ਸਾਹਮਣੇ।
ਉਹ ਬਾਈ ਨਹੀਂ ਪੈਣ ਦਿੰਦੇ, ਕੋਈ ਗੱਲ ਨਹੀਂ, ਤੇਰੇ ਤੇਰੇ ਤੇਰਾ ਹੁਕਮ ਸਿਰ ਮੱਥੇ ਆ, ਠੀਕ ਹੈ, ਤੇਰਾ ਹੁਕਮ ਸਿਰ ਮੱਥੇ ਆ, ਪਰ ਮੈਨੂੰ ਥੋੜਾ ਟਾਈਮ ਦੇ, ਕਿਸੇ ਹਿਸਾਬ ਨਾਲ ਗੱਲ ਕਰਨ ਦੇ,
ਕੋਈ ਨਾ ਪੁੱਤ, ਤੇਰੀ ਨੀਵੀਂ ਨਹੀਂ ਪੈਣ ਦਿੰਦੇ, ਤੂੰ ਫਿਕਰ ਨਾ ਕਰ।
ਦੇ ਇਹਨੂੰ ਟਾਈਮ।
ਮੈਨੂੰ ਵਿਚੋਲੇ ਦੇ ਲੜ ਲੱਗਣ ਦੇ, ਹੁਣ ਮੈਨੂੰ ਗੱਲ ਤਾਂ ਕਰ ਲੈਣ ਦੇ ਕੇਰਾਂ।
ਉਹ ਜੇ ਤੂੰ ਕਿਸੇ ਜੋਗਾ ਹੁੰਦਾ ਗੱਲਾਂ ਨਹੀਂ ਹੁੰਦੀਆਂ ਸੀ।
ਕੀ ਨਾ ਕਰੇਗਾ, ਗੱਲ ਗੱਲ ਕਰਕੇ ਕਰ ਲੇਂਗੇ ਕੀ?
ਤੇ ਫਿਰ ਕਾਲੇ ਨੂੰ ਕਹਿੰਦੇ ਕਾਲਾ ਸੁੰਘ ਦੂਗਾ ਉਹਦਾ ਮੂੰਹ ਕੀ ਕਹਿੰਦਾ ਹੈ?
ਇੱਕ ਮਿੰਟ, ਇੱਕ ਮਿੰਟ ਮੇਰੀ ਗੱਲ ਸੁਣ ਹਜੇ।
ਉਹਨੂੰ ਵਾਪਸ ਮੋੜ ਦੇ ਜਿਹੜੀ ਆਈ ਆ।
ਉਹ ਚੱਲ ਕੋਈ ਗੱਲ ਨਹੀਂ, ਮੈਂ ਗੱਲ ਕਰੂੰਗਾ, ਇਹ ਚਾਚੀ ਦਾ ਨਵਾਂ ਨਵਾਂ ਵਿਆਹ ਹੋਇਆ, ਉਹਦੇ ਕੋਲੇ ਫਿਰਦਾ, ਕੋਈ ਗੱਲ ਨਹੀਂ, ਮੈਂ ਆਪੇ ਜੋ ਸਾਈਡ ਤੇ ਹੋ ਗਿਆ ਨਾ ਉਹਦੇ ਨਾਲ ਬੈਠ ਕੇ ਗੱਲ ਕਰੂੰਗਾ।
ਉਹ ਯਾਰ ਤੂੰ ਕਿਹੜੀ ਕਰੇਂਗਾ ਗੱਲ? ਮੈਂ ਤਾਂ ਤੁਹਾਨੂੰ ਐਂ ਕਹਿਣਾ ਵੀ ਤੁਸੀਂ ਮੇਰੇ ਨਾਲ ਚਲੋ, ਮੈਂ ਕਰਦਾ ਚਾਚੇ ਨਾਲ ਗੱਲ ਵੀ ਵਿਆਹ ਵੇਲੇ ਤਾਂ ਤੂੰ ਸਾਰਾ ਮੂਹਰੇ ਹੋ ਕੇ ਕਰਿਆ, ਉਦੋਂ ਤਾਂ ਤੂੰ ਕਹਿੰਦਾ ਸੀ ਭਾਈ ਮੈਨੂੰ ਪਿਓ ਸਮਝੋ, ਮੈਂ ਕਿਸੇ ਗੱਲੋਂ ਪਿੱਛੇ ਨਹੀਂ ਹਟਦਾ ਇਹਨਾਂ ਤੋਂ।
ਉਹ ਬਾਈ ਗੱਲ ਕਰਨੀ ਜਾਂਦੇ ਸੀਗੇ ਰਾਹ 'ਚ, ਸਾਨੂੰ ਤੂੰ ਮਿਲ ਗਿਆ, ਮੈਂ ਤੈਨੂੰ ਐ।
ਹੋਰ ਭਾਈ ਤਕੜਾ ਰਣਜੀਤ ਸਿੰਘ, ਹੋਰ ਹਰਪ੍ਰੀਤ ਠੀਕ ਹੈ?
ਸਤਿ ਸ਼੍ਰੀ ਅਕਾਲ ਜੀ। ਹਾਂ ਠੀਕ ਆ ਜੀ, ਬਸ ਵਧੀਆ, ਤੁਸੀਂ ਦੱਸੋ ਸਿਹਤ ਠੀਕ ਆ?
ਚਲੋ ਭਾਈ ਵਧੀਆ ਜੀ, ਆਏ ਨੇ ਬਸ ਠੀਕ ਹੀ ਆ ਭਾਈ। ਨੇ ਪੁੱਤਿਆਂ ਦੀ ਮੈਨੂੰ ਤਾਂ ਨੀਂਦ ਨਹੀਂ ਆਈ ਸਾਰੀ ਰਾਤ। ਮੈਂ ਆਖਿਆ ਕੀ ਲੋੜਾ ਫਟ ਗਿਆ, ਆਹ ਕੰਮ ਤਾਂ ਹੋਣਾ ਨਹੀਂ ਸੀ ਜਿਹੜਾ ਹੋ ਗਿਆ।
ਉਹ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਬਦਨਾਮੀ ਤਾਂ ਮੇਰੀ ਹੋ ਗਈ ਚਾਚੀ, ਹੈ ਮੇਰੀ ਨੀਵੀਂ ਪੈ ਗਈ ਸਾਰੇ ਪਾਸੇ।
ਨੀਵੀਂ ਤਾਂ ਭਾਈ ਸਭ ਦੀ ਕੋਈ ਪੈ ਗਈ। ਆਹ ਉਮਰ ਚ ਆਹ ਕੀਤਾ ਜਿਹੜਾ ਇਹਨੇ ਕਰਿਆ, ਇਹ ਚੰਗਾ ਨਹੀਂ ਕਰਿਆ। ਇਹਨੂੰ ਮੈਂ ਬਥੇਰਾ ਸਮਝਾਉਂਦੀ ਹੁੰਦੀ ਸੀਗੀ ਵੀ ਨਾ ਘਰੋਂ ਪੈਰ ਪੱਟਣ ਦਿਆ ਕਰੋ ਇਹਨੂੰ ਬਾਹਰ। ਇਹ ਤਾਂ ਮੌਜ ਨਾਲ ਮੇਰੇ ਆਉਂਦੀ ਨੂੰ ਲੰਮੀਆਂ ਤਾਣੀ ਪਈ ਆ। ਇਹ ਤਾਂ ਹਜੇ ਮੈਂ ਦੱਸ ਗਈ, ਇਹਨਾਂ ਨੂੰ ਕੋਈ ਪਤਾ ਨਹੀਂ ਸੀ ਵੀ ਕੀ ਹੋਈ ਜਾਂਦਾ ਹੈ।
ਅਜੇ ਤੁਸੀਂ ਐਂ ਹਿਸਾਬ ਲਾ ਲਓ, ਸਾਡੀ ਇੰਨੀ ਸਰੀਕੇ 'ਚ ਬਣੀ ਆ, ਹੈ ਪੰਜ ਸੱਤ ਘਰ ਇਹੋ ਜਿਹੇ ਆ ਜਿਹੜੇ ਚੌਵੀ ਘੰਟੇ ਐਂ ਭਾਲਦੇ ਆ ਵੀ ਜੇ ਇਹਨਾਂ ਨੂੰ ਕੋਈ ਗੱਲ ਮਿਲੇ ਤਾਂ ਅਸੀਂ ਤਾਨੇ ਮਾਰ ਕੇ, ਜਦੋਂ ਉੱਥੇ ਪਤਾ ਲੱਗੂ ਉੱਥੇ ਹਰਪ੍ਰੀਤ ਨੂੰ ਕਿਵੇਂ ਰਹਿਣ ਦੇਣਗੇ।
ਉਹ ਠੀਕ ਹੈ ਪੁੱਤ ਤੇਰੀ ਗੱਲ, ਉਹਦਾ ਘਰ ਘਰ ਹੀ ਇਹੀ ਹਾਲ ਹੈ, ਹਰੇਕ ਬੰਦਾ ਇੱਕ ਦੂਜੇ ਦੇ ਜੜਾਂ 'ਚ ਦਾਤੀਆਂ ਪਾਉਂਦਾ। ਨਾਲੇ ਤੁਹਾਡੇ ਤਾਂ ਸ਼ਰੀਕ ਪਾ ਹੀ ਗਿਆ ਹੁਣ।
ਉਹ ਚਾਚੀ ਜਦੋਂ ਮੈਂ ਮੈਂ
ਸਾਡੇ ਤਾਂ ਜਮੀ ਪਾ ਗਿਆ।
ਇਹ ਤਾਂ ਆ ਬੈਠਾ ਕਹਿੰਦਾ ਸਮਾਂ ਮੈਨੂੰ ਤਾਂ ਖੁਸ਼ੀ ਆ, ਲੈ ਦੇਖ ਲਾ।
ਉਹ ਚਾਚੀ ਮੇਰੀ ਗੱਲ ਸੁਣ, ਹੁਣ ਮੇਰੀ ਮੈਂ ਤੁਹਾਨੂੰ ਗੱਲ ਦੱਸਦਾ ਵੀ ਮੈਂ ਇਹਨਾਂ ਨੂੰ ਐਂ ਕਿਹਾਗਾ ਵੀ ਕੋਈ ਨੀ ਟਿਕ ਜਾਓ, ਹਜੇ ਕੋਈ ਇੱਕ ਦਿਨ ਵੀ ਨਹੀਂ ਹੋਇਆ ਪੂਰਾ, ਠੀਕ ਹੈ, ਮੈਂ ਉਹਨਾਂ ਆਪੇ ਗੱਲ ਕਰ ਲੂੰਗਾ। ਜਦੋਂ ਖੇਤ ਬੰਨੇ ਕਿਤੇ ਗਿਆ ਮੈਂ ਉਹ ਤੋਂ ਬਿਠਾ ਕੇ ਪੁੱਛੂੰਗਾ ਵੀ ਕਿਹੜੇ ਬੰਦੇ ਨੇ ਤੇਰਾ ਰਿਸ਼ਤਾ ਕਰਾਇਆ, ਕੀ ਸਿਸਟਮ ਆ, ਟਾਈਮ ਨਾਲ ਗੱਲ ਮਿਲੂਗੀ। ਹੁਣ ਐਂ ਤਾਂ ਆਪਾਂ ਹੁਣ ਜਾ ਕੇ ਜੇ ਕਹਿ ਦਾਂਗੇ ਵੀ ਭਾਈ ਇਹਨੂੰ ਘਰੋਂ ਬਾਹਰ ਕੱਢ, ਨਹੀਂ ਕੱਢਦਾ ਉਹ,
ਦੱਸ ਦੂ ਤੈਨੂੰ ਮੈਂ ਦੱਸ ਦੂ।
ਓਏ ਹੁਣ ਤਾਂ ਫਾਇਦਾ ਹੀ ਨਹੀਂ, ਹੁਣ ਤਾਂ ਫਾਇਦਾ ਹੀ ਨਹੀਂ, ਹੁਣ ਤਾਂ ਅੱਕ ਦੀ ਜੜ 'ਚ ਮੂਸਲ ਲਾਤਾ ਉਹਨੇ, ਹੁਣ ਤਾਂ ਲਾਤਾ ਕੰਜਰਾ
ਉਹੀ ਗੱਲ ਤਾਂ ਮੈਂ ਕਹਿੰਦੀ ਹਾਂ।
ਮੇਰੀ ਗੱਲ ਸੁਣ, ਹੁਣ ਕਿਹੜਾ ਦੱਸ ਦੂਗਾ ਫਿਰ ਇਹਨੂੰ?
ਹੈ।
ਕੁਛ ਨੀ ਦੱਸਦਾ ਇਹਨੂੰ।
ਹਾਂ ਹੁਣ ਤਾਂ ਭਾਈ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਤੁਹਾਡੇ ਹੱਥੋਂ ਗੱਲ ਗਈ ਨਿਕਲ।
ਹੁਣ ਤਾਂ ਤੁਸੀਂ ਜੋ ਮਰਜ਼ੀ ਕਰ ਲਓ, ਜੇ ਜ਼ੋਰ ਲੱਗਦਾ ਤਾਂ ਚੰਗੀ ਗੱਲ ਹੈ, ਨਹੀਂ ਬਾਈ ਜੋ ਬਸ ਹੱਥ ਮਲ ਕੇ ਘਰੇ।
ਇਹ ਬਹਿ ਜਾਣ, ਮੈਂ ਆਪਦੇ ਪੇਕੇ ਵਗ ਜੂ ਬਸ।
ਨਾ ਭਾਈ, ਤੂੰ ਕਿਉਂ ਜਾਣਾ ਹੈ?
ਉਹ ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ?
ਤੂੰ ਪੇਕੇ ਕਿਉਂ ਜਾਣਾ ਹੈ?
ਕਿਉਂ, ਚੌਦਾਂ ਕਿੱਲਿਆਂ ਤੇ ਵਿਆਹ ਹੋਇਆ ਸੀ, ਸੱਤ ਰਹਿ ਗਏ।
ਉਹ ਫਿਰ ਜਦ ਤੈਨੂੰ ਮੈਂ ਤੈਨੂੰ ਕਹੀ ਜਾਂਦਾ ਵੀ ਕੋਈ ਗੱਲ ਨਹੀਂ, ਆਪਾਂ ਗੱਲ ਕਰਦੇ ਆਂ, ਠੀਕ ਹੈ?
ਲੈ ਨਾ ਤੂੰ
ਤੇ ਮੈਨੂੰ ਕਿਹੜਾ ਜਿਵੇਂ ਉਹ ਜੇ ਜ਼ਮੀਨ ਜਾਂਦੀ ਆ, ਮੈਨੂੰ ਕਿਹੜਾ ਐ ਨਹੀਂ ਹੈਗਾ ਵੀ ਜ਼ਮੀਨ ਜਾਂ- ਜਾਂਦੀ ਹੈਗੀ, ਮੈਨੂੰ ਵੀ ਹੈਗਾ ਉਸ ਚੀਜ਼ ਦਾ, ਤਾਂ ਮੈਂ ਵੀ ਸੇਵਾ ਕਰਦਾ ਸੀ, ਐਵੇਂ ਤਾਂ ਨਹੀਂ ਕਰਦਾ ਸੀ।
ਤੂੰ ਨਹੀਂ ਕਰਦਾ ਗੱਲ।
ਮੇਰੀ ਗੱਲ ਸੁਣ ਸੁਖਪਾਲ ਕੁਰੇ, ਤੂੰ ਵੀ ਕਮਲੀ ਐ ਨਾ, ਤੂੰ ਆਪਦੇ ਹੱਕ ਤੇ ਮੁੰਡਾ ਵਿਆਹੁਣਾ ਸੀਗਾ, ਤੂੰ ਗਾਹਾਂ ਚਾਚੇ ਵਾਲੀ ਦੱਸ ਕੇ ਵੀ ਜੱਬ ਪਾਤਾ। ਹੁਣ ਤੂੰ ਉਹਦਾ ਘਰ ਤਾਂ ਬਸ ਗਿਆ, ਤੂੰ ਆਪਦੇ ਪੁੱਤ ਦਾ ਨਾ ਵੱਟ ਕੇ ਬਹਿ ਜੀ, ਮੈਂ ਤੈਨੂੰ ਦੱਸਾਂ।
ਪੰਗੇ ਦਾ ਪੰਗੇ ਤਾਂ ਇਹ ਨਹੀਂ ਪਾਇਆ, ਮਾਂ ਨਹੀਂ ਪਾਇਆ ਸਾਰੇ।
ਚਾਚੀ ਚਾਰ ਤੋਲਿਆਂ ਦੀ ਚੈਨ ਪਵਾਈ ਸੀ, ਚਾਰ ਤੋਲਿਆਂ ਦੀ ਚਾਚੇ ਨੂੰ ਕਹੇ ਕੇ ਵੀ ਭਾਈ ਹਿੱਸਾ ਭਤੀਜੇ ਨੂੰ ਦਿੱਤਾ ਉਹਨੇ।
ਓਹੋ, ਨੀ ਭੁੰਨਣਾ ਕਹਿਣਾ, ਮੈਂ ਕਿਹੜਾ ਵਿਆਹ ਕਰਾਉਣਾ ਹੈ? ਜਿਹੜੇ ਸੱਤ ਕਿੱਲੇ ਆ ਲਾਡੀ ਦੇ ਹੀ ਐ, ਰੁੜ ਜਾਣਾ ਉਹ ਤਾਂ ਐ ਕਹਿੰਦਾ ਹੁੰਦਾ ਸੀ।
ਹੁਣ ਕਰ ਗੱਲ, ਜਾ ਕੇ ਕਰ ਗੱਲ ਕਹਿ।
ਹਾਂ, ਮੈਨੂੰ ਕੀ ਪਤਾ,
ਜਾਂ ਤਾਂ ਜਾਂ ਜਾਂ ਤਾਂ ਉਦੋਂ ਮੌਕੇ ਤੇ ਲਿਖਾ ਲੈਂਦੀ, ਤੇ ਦਾਰੂ ਪੈ ਪੀਂਦਾ ਸੀਗਾ ਉਹ, ਤਾਂ ਉਦੋਂ ਮੌਕੇ ਤੇ ਲਿਖਾ ਲੈਂਦੀ, ਸਾਰਾ ਕੁਝ ਕਰ ਲੈਂਦੀ, ਠੀਕ ਹੈ? ਹੁਣ ਹੱਥੋਂ ਗਵਾ ਕੇ ਬਹਿ ਗਈ ਸਾਰਾ ਕੁਝ, ਨਾਲੇ ਆ ਜਾਂਦੀ ਆ ਹੁਣ।
ਨਾਲੇ ਤਾਂ ਖੱਜਲ ਹੋ ਗਈ, ਨਾਲੇ ਕੁਛ ਤੇਰੇ ਪੱਲੇ ਨਹੀਂ ਆਇਆ। ਹਾਂ,
ਮੈਨੂੰ ਕੀ ਪਤਾ ਸੀ। ਉਹਦਾ ਕਦੇ ਭਾਫ ਹੀ ਨਹੀਂ ਕੱਢੀ ਵਿਆਹ ਦੀ। ਚੱਲ ਕਦੇ ਕਦਾਈ ਜੇ ਗੱਲ ਕਰ ਦਿੰਦਾ ਤਾਂ ਵੀ ਆਪਸ ਚ ਕੰਨੇ ਹੋ ਜਾਂਦੇ ਵੀ ਠੀਕ ਹੈ ਭਾਈ
ਮਾਂ ਤੂੰ ਸਿਆਣੀ
ਚੱਲ ਭਾਈ
ਇਹ ਕੰਮ ਕਰ
ਦੇ
ਸ਼ੁਕਰ ਮਨਾਓ ਮੈਂ ਆਪਣੇ
ਨਾ ਦੇਵੇ।
ਸਿਆਣੀ
ਹਾਂ
ਪੇਕੇ ਫੋਨ ਨਹੀਂ ਕੀਤਾ, ਨਹੀਂ ਤਾਂ ਅਗਲੇ ਉਹਦੀ ਆ ਜਾਣਗੇ ਇੱਥੇ।
ਵੇਖੇ ਨਾ ਮੇਰੇ
ਮੈਂ ਤਾਂ ਤੁਹਾਡੀ ਸਮਝ ਨਹੀਂ ਆਉਂਦੀ, ਐਵੇਂ ਚੋਪੜ ਚੋਪੜ ਰੋਟੀਆਂ ਦੇਈ ਗਏ ਉਹਨੂੰ, ਕੁਛ ਪੱਲੇ ਨਹੀਂ ਪਿਆ, ਕੋਈ ਲੈਣਾ ਨਹੀਂ ਦੇਣਾ ਨਹੀਂ।
ਵੇ ਪੁੱਤ, ਜੇ ਮਾੜਾ ਜਿਹਾ ਕਿਹਾ ਹੁੰਦਾ ਨਾ, ਮੈਂ ਇਹਨੂੰ ਕਹਿ ਦਿੰਦੀ ਮਨਿੰਦਰ ਨੂੰ ਵੀ ਚੱਲ ਲਾਡੀ ਦੀ ਦਾਲ 'ਚ ਨਾ ਪਾਈ, ਤੇਰੇ ਚਾਚੇ ਦੀ ਦਾਲ 'ਚ ਪਾ ਦੇ ਘਿਓ। ਹੈਂ, ਰੁੜ ਜਾਣਾ ਨੇ, ਪਤਾ ਨਹੀਂ ਕੀ ਕਰਤਾ ਲੈ, ਖਾ ਕੇ ਰੋਟੀਆਂ ਨੂਨ ਹਰਾਮ ਕੀਤਾ
ਫਿਰ
ਆ
ਸਾਡਾ।
ਆਏ ਹੁਣ
ਗਿੱਦੜਾਂ ਦਾ ਗੂੰ ਪਹਾੜੀ ਚੜਾ ਤਾਂ ਤਾਂ ਹੀ ਤਾਂ ਬੈਠੀ ਆ ਹੁਣ।
ਐਂ ਬੈਠ ਕੇ ਐਂ ਬੈਠ ਕੇ ਨਹੀਂ ਸਰਦਾ, ਠੀਕ ਹੈ?
ਹਾਂ,
ਜੇ ਗੱਲਬਾਤ ਕਰਨੀ ਹੁਣ ਬਾਈ ਵੀ ਆਇਆ ਵਿਆ, ਚਲੋ ਸਾਰਿਆਂ ਨੇ ਗੱਲਬਾਤ ਕਰੇ
ਚਲੋ
ਚਲੋ ਇੱਕ ਵਾਰੀ ਮੱਥੇ ਤਾਂ
ਆਉਣੇ ਆ, ਠੀਕ
ਮੈਂ ਤਾਂ ਕਹਿੰਦੀ
ਲੱਗ ਗਏ, ਮੈਂ ਪੁੱਛਾਂ ਤਾਂ ਸਹੀ ਵੀ ਹੁਣ ਤੇਰਾ ਪਿਓ ਵਾਲਾ ਹੱਕ
ਇਹ ਇਹ ਹਾਂ
ਚੱਲ
ਕਿੱਧਰ ਗਿਆ।
ਇਹ ਵੀ ਗੱਲਾਂ ਬਾਤਾਂ
ਵਗ ਚੱਲਦੇ ਆ,
ਹਾਂ,
ਕਰੂਗਾ ਆਪਦੇ ਮੌਕੇ ਤੇ ਵੀ ਆਹ ਗੱਲਾਂ ਵੀ ਤੂੰ ਸਾਡੇ ਨਾਲ ਕਰ- ਕਰੀਆਂ ਸੀਗੀਆਂ ਤੇ ਹੁਣ
ਚੱਲ ਨਾਲ ਵਗ ਚੱਲ ਤੂੰ ਵੀ।
ਉਹੀ ਤਾਂ ਗੱਲ ਆ।
ਕਿਉਂ ਨਹੀਂ ਕਰੀਆਂ?
ਬਈ ਚਲੋ।
ਆ ਜਾ ਫਿਰ ਚੱਲ।
ਹਾਂ, ਚਲੋ ਆ ਜਾਓ,
ਨਾਲੇ ਸ਼ਰਮ ਮਾਰਦੀ ਆ ਪੁਰਾਣੇ ਬਣਾਉਣੇ ਦੀ।
ਸਹੀ ਗੱਲ ਹੈ ਭਾਈ, ਤਾਂ ਕਰਨੀ ਕਰਨੀ ਆ ਹੁਣ ਤੂੰ ਤਾਂ।
ਚਲੋ ਦੂਜਾ ਆ ਜਾ, ਤੂੰ ਵੀ ਆ ਜਾ, ਤੈਨੂੰ ਵੀ ਹੈ ਨਹੀਂ ਕੋਈ ਚੜੀ ਲੱਥੀ ਦੀ।